ਨਹੀਂ ਨਹੀਂ, ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ।
ਮੇਰੀ ਇੱਕ ਬੇਨਤੀ ਹੈ, ਇੱਕ ਮਿੰਟ ਜੀ, ਇੱਕ ਯਾਰ,
ਮੁੱਦਾ ਬਣਾ ਰਹੇ ਆ ਜੀ, ਮੁੱਦਾ ਬਣਾ ਰਹੇ ਆ। ਇਹ ਮੁੱਦਾ ਬਣ ਰਿਹਾ ਜੀ, ਇਹ ਪਾਰਟੀ ਬਾਜੀ ਦਾ ਕੰਮ ਹੈ, ਮੁੱਦਾ ਬਣ ਰਿਹਾ। ਇਹ ਜਿਹੜਾ ਹੈਗਾ ਜੀ, ਇਹ ਮੈਂ ਤੁਹਾਨੂੰ ਦੱਸਦਾ, ਮੇਨ ਗੱਲ ਦੱਸਦਾ, ਇੱਕ ਮਿੰਟ, ਮੇਨ ਗੱਲ ਮੈਂ ਦੱਸਦਾ ਜੀ।
ਚੁੱਪ ਕਰ, ਇੱਕ ਮਿੰਟ ਚੁੱਪ।
ਇਹ ਹੈਗਾ ਐਸਸੀ ਭਾਈਚਾਰੇ ਦਾ ਗੁਰਦੁਆਰਾ, ਠੀਕ ਹੈ ਜੀ। ਉਧਰ ਆ ਵਿਚਾਲੇ ਵਾਲਾ ਹੈਗਾ ਇਹ ਗੁਰੂ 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 ਗ੍ਰੰਥ ਸਾਹਿਬ ਨਹੀਂ
ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਤੇ ਕਹਿੰਦਾ ਨਹੀਂ ਕਿ
ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦਾ, ਪਰ ਲੋਕ ਕਹਿੰਦੇ ਆ।
ਕਹਿੰਦਾ, ਪਰ ਇਹ ਲੋਕ ਕਹਿੰਦੇ ਆ, ਠੀਕ ਹੈ ਜੀ।
ਇਹ ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦਾ, ਲੋਕ ਕਹਿੰਦੇ ਆ।
ਮੈਂ ਹੁਣ ਮੁੱਦਿਆਂ ਦੀ ਗੱਲ ਕਰਾਂ, ਮੁੱਦਿਆਂ ਦੀ ਗੱਲ ਕਰਾਂ, ਵੱਛੀ ਨੱਪਣ ਨਾਲ ਕੀ ਹੋਇਆ ਜੀ? ਬੇਅਦਬੀ ਹੋ ਗਈ ਗੁਰੂ ਜੀ ਦੀ।
ਪਰ ਕੀ ਸੀ ਕਿ ਇੱਥੋਂ ਇੱਕ ਚਿੰਗ ਉੱਠੇ ਤੇ ਇੱਥੇ ਉਹ ਜਾਤੀਵਾਦ ਦੇ ਨਾਂ ਤੇ ਤੇ ਹੋਰ ਦੰਗੇ ਭੜਕਣ। ਜੇ ਇਹੀ ਗਾਂ ਜਿੱਥੇ ਨੱਪੀ ਆ, ਦੇਖੋ ਨਿਸ਼ਾਨਸਾਹਿਬ ਖੜਾ ਤੇ ਉਹਦੇ ਤੋਂ ਪੱਚੀ ਤੀਹ ਫੁੱਟ ਤੇ ਆ, ਜ਼ਿਆਦੀ ਦੂਰ ਨਹੀਂ, ਪੱਚੀ ਤੀਹ ਫੁੱਟ ਤੇ ਗਾਂ ਨੱਪਤੀ।
ਹੂੰ ਹੂੰ
ਔਰ ਹੋਇਆ ਕੀ ਕਿ ਕੱਲ ਨੂੰ ਜਦੋਂ ਬਾਬੇ ਕੋਈ ਇਹਨਾਂ ਦਾ ਹੋਰ ਕੋਈ ਸਿੰਘ ਸੇਵਾਦਾਰ ਹੋਊਗਾ, ਇੱਥੋਂ ਕੋਈ ਨੀਂਹ ਪੱਟਣਗੇ, ਕੋਈ ਕਮਰਾ ਪਾਉਣਗੇ ਤੇ ਥੱਲੋਂ ਕਹਿ ਦੇਣਗੇ ਕਿ ਗਾਂ ਦੇ ਹੱਡ ਮਿਲੇ ਜੀ। ਫਿਰ ਜਿਵੇਂ ਇਹ ਗੁਰਦੁਆਰਾ ਸਾਹਿਬ ਬਣਿਆ, ਉਦਾਂ ਫਿਰ ਇੱਕ ਗਊ ਦਾ ਮੰਦਿਰ ਬਣ ਜਾਊਗਾ, ਫਿਰ ਉਹਨੂੰ ਪੂਜਿਆ ਜਾਊਗਾ।
ਹੂੰ
ਤੇ ਜੇ ਕਿਤੇ ਇਹੀ ਹਿੰਦੂ ਸੰਗਠਨ ਆ ਕੇ ਕਹਿ ਦਿੰਦੇ ਵੀ ਗੁਰਦੁਆਰੇ ਸਾਡੇ ਸਿੱਖਾਂ ਨੇ ਸਾਡੀ ਗਾਂ ਨੱਪੀ, ਫਿਰ ਕਿੱਧਰ ਨੂੰ ਗੱਲ ਜਾਂਦੀ?
ਹੂੰ ਹੂੰ
ਤੇ ਜੇ ਇਹੀ ਇਹਨੂੰ ਜਿੰਨੀ ਉੱਚੀ ਨੱਪੀ ਸੀ, ਕੋਈ ਕੁੱਤਾ ਬਿੱਲਾ ਜਾਨਵਰ ਲੈ ਕੇ ਉੱਥੇ ਮੇਨ ਬਰਾਂਡੇ 'ਚ ਲੈ ਜਾਂਦਾ ਤੇ ਫਿਰ ਅਸੀਂ ਕਹਿਣਾ ਸੀ ਕਿ ਸਾਡੀ ਬੇਅਦਬੀ ਹੋਈ ਹੈ।
ਹੂੰ
ਸੋ ਕੀ ਇਹਨਾਂ ਬਾਬਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ?
ਹੂੰ
ਗੁਰਦੁਆਰੇ ਦੇ ਨਾਲ ਅੰਦਰ ਦਾਰੂ ਪੀਤੀ। ਤੇ ਮੇਰੀ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਏ ਤੇ ਐਸਐਸਪੀ ਮੁਕਤਸਰ ਨੂੰ ਵੀ, ਇਹ ਵੀ ਪਰਚਾ ਉਹਦਾ ਉਹਨਾਂ ਤੇ ਕਰੋ ਕਿ ਦਾਰੂ ਗੁਰਦੁਆਰੇ ਕਿਉਂ ਪੀਤੀ ਹੈ।
ਹੂੰ ਨਹੀਂ ਤੇ ਫਿਰ ਛੱਡਣ ਵਾਲੇ ਕਿਉਂ? ਕੀ ਬੇਵਕੂਫ ਸੀ, ਉਹਨਾਂ ਨੂੰ ਪਤਾ ਨਹੀਂਗਾ?
ਛੱਡਣ ਵਾਲਿਆਂ ਤੇ ਵੀ ਗੁਨਾਹ, ਮੈਂ ਤਾਂ ਕਹਿਣਾ ਵੀ ਛੱਡਣ ਵਾਲਿਆਂ ਤੇ ਵੀ ਪਰਚਾ ਹੋ ਜਾਣਾ ਚਾਹੀਦਾ।
ਸੀ ਉਹਨੂੰ ਉਹ ਵੀ ਹੱਕਦਾਰ ਸੀ, ਨਗਰ ਦਾ ਕੰਮ ਸੀ, ਉਹ ਵੀ ਬੰਦਾ ਰੋਕ ਸਕਦਾ। ਚਾਰ ਬੰਦੇ ਉੱਥੇ ਹੋਰ ਇਕੱਠੇ ਹੁੰਦੇ, ਜੁੰਡਿਆਂ ਨਾਲ ਫੜ ਕੇ ਬਾਹਰ ਕੱਢ ਦੇ।
ਉਹਨੂੰ ਬਾਹਰ ਕੱਢ ਦਿੰਦੀ।
ਇਹ ਬਾਬਾ ਜੀ ਨੇ ਤੇ ਕਿਹਾ ਸੀ ਵੀ ਇੱਥੇ ਦਾਰੂ ਪੀ।
ਮੁਕਤਸਰ ਸਾਹਿਬ ਨੇੜੇ ਪੰਨੀ ਵਾਲਾ ਉੱਥੇ ਖੜੇ ਹੋਏ ਆ ਕਿ ਇਸ ਪਿੰਡ ਦੇ ਵਿੱਚ ਗੁਰਦੁਆਰੇ 'ਚ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਉੱਥੋਂ ਜਿਹੜਾ ਇੱਕ ਸੇਵਾਦਾਰ ਮੁੱਖ ਸੀਗਾ, ਉਹਦੇ ਵੱਲੋਂ ਗਾਂ ਦੀ ਵੱਛੀ ਨੂੰ ਗੁਰਦੁਆਰੇ ਨਿਸ਼ਾਨਸਾਹਿਬ ਦੇ ਨੇੜੇ ਨੱਪ ਦਿੱਤਾ ਜਾਂਦਾ ਤੇ ਉਸ ਦੇ ਤਹਿਤ ਉਹਦੇ ਤੇ ਦੋ ਸੌ ਪਚਾਨਵੇਂ, ਦੋ ਸੌ ਨੜਿਨਵੇਂ ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਜਿਹੜਾ ਉਹ ਵੀ ਹੁੰਦਾ। ਇਹਦੇ ਸੰਬੰਧੀ ਪੂਰਾ ਪਿੰਡ ਇਕੱਠਾ ਹੋਇਆ। ਕੀ ਪੱਖ ਆ, ਅਸਲ 'ਚ ਸੱਚ ਕੀ ਆ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਸਾਹਿਬ, ਕੀ ਨਾਂ ਤੁਹਾਡਾ?
ਅ, ਸੰਜੋਤ ਸਿੰਘ ਨਾਮ ਹੈ।
ਸੰਜੋਤ ਸਿੰਘ, ਕੀ ਮਾਮਲਾ ਹੋਇਆ ਜੀ?
ਹਾਂਜੀ। ਮਾਮਲਾ ਜਦੋਂ ਅਸੀਂ ਕੱਲ੍ਹ ਸਵੇਰੇ ਇੱਥੇ ਪਹੁੰਚੇ ਤੇ ਜਦੋਂ ਇੱਥੇ ਸੰਗਤਾਂ ਨੇ ਦੱਸਿਆ ਵੀ ਇੱਥੇ ਵੀ ਕੁਛ ਵੱਛੀ ਦਾ ਜਾਂ ਕੋਈ ਗਾਂ ਦਾ ਜਿਹੜਾ ਵਛੜਾ ਉਹ ਦੱਬਿਆ ਗਿਆ।
ਹਾਂਜੀ, ਹੂੰ
ਜਦੋਂ ਆ ਕੇ ਇੱਥੇ ਪਹੁੰਚਿਆ ਵੀ ਇੱਥੇ ਅਸੀਂ ਆਖਿਆ ਵੀ ਮੁ- ਮੁਸ਼ਕ ਆ ਰਿਹਾ, ਸ਼ਾਇਦ ਵੀ ਵਛੜੀ ਨਾ ਹੋਵੇ, ਕੋਈ ਕੁੱਤਾ ਜਾਂ ਕੋਈ ਹੋਰ ਮਰਿਆ ਜਾਨਵਰ ਹੋਵੇ, ਠੀਕ ਆ।
ਹੂੰ
ਜਦੋਂ ਅਸੀਂ ਇੱਧਰਲੀ ਨਿਸ਼ਾਨਸਾਹਿਬ ਵਾਲੀ ਸਾਈਡ ਤੇ ਗਏ, ਦੇਖਿਆ ਉੱਥੇ ਤਾਜ਼ੀ ਮਿੱਟੀ ਪੱਟੀ ਸੀ।
ਹੂੰ
ਫਿਰ ਅਸੀਂ ਕਹੀ ਨਾਲ ਉੱਥੋਂ ਪੱਟ ਕੇ ਜਦੋਂ ਸਾਈਡ ਤੇ ਵੇਖਿਆ ਤਾਂ ਥੱਲੋਂ ਗਾਂ ਦਾ ਵੱਛਾ ਨਿਕਲਿਆ ਥੱਲੋਂ ਵੱਛੀ। ਫਿਰ ਅਸੀਂ ਇਸ ਗੱਲ ਜਿਹੜੇ ਆਪਣੇ ਇੱਥੇ ਸੇਵਾਦਾਰ ਮੁੱਖ, ਅਸੀਂ ਉਹਨਾਂ ਨੂੰ ਸੱਦਿਆ। ਅਸੀਂ ਕਿਹਾ, ਬਾਬਾ ਜੀ ਵੀ ਆਹ ਗੱਲ ਆ ਇੱਥੇ, ਵੀ ਕੀ ਗੱਲ ਆ, ਵੀ ਵੱਛਾ ਠੀਕ ਆ। ਉਹ ਆਂਹਦੇ ਵੀ ਕੱਲ੍ਹ ਮੈਂ ਇੱਥੇ ਹੈ ਨਹੀਂ ਸੀਗਾ, ਮੈਂ ਬਾਹਰ ਸੀਗਾ ਜਾਂ ਵੀ ਬੱਚਿਆਂ ਨੇ ਦੱਬਤਾ।
ਹੂੰ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਜੋ ਇਹਦੇ ਉੱਤੇ ਲੂਣ ਪਾਇਆ ਜਾਂ ਇਹਨੂੰ ਐ ਦੱਬਿਆ ਗਿਆ ਜਾਂ ਇੰਨਾ ਟੋਆ ਪੱਟ ਸਕਦਾ, ਬੱਚੇ ਤਾਂ ਆਪਣੇ ਸੱਟ ਤੇ ਇਹ ਸਭ ਕੁਛ। ਫਿਰ ਉਹ ਕਹਿੰਦੇ ਚਲੋ ਗਲਤੀ ਹੋ ਗਈ ਇਸ ਗੱਲ ਨੂੰ, ਮੈਂ ਚਲੋ ਆਪਾਂ ਬਾਹਰ ਸਟਾ ਦਿੰਦੇ ਹਾਂ।
ਹੂੰ।
ਉਸ ਗੱਲ ਨੂੰ ਲੈ ਕੇ ਅਸੀਂ ਫਿਰ ਪ੍ਰਸ਼ਾਸਨ ਨੂੰ ਵੀ ਇਸ ਗੱਲ ਦੱਸਿਆ। ਫਿਰ ਮੌਕੇ 'ਤੇ ਕੱਲ੍ਹ ਡੀ ਐਸ ਪੀ ਸਾਹਿਬ ਵੀ ਆਏ, ਐਸ ਐਚ ਓ ਸਾਹਿਬ ਵੀ ਆਏ ਅਤੇ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਲਾ।
ਨਹੀਂ, ਪਹਿਲਾਂ ਕੋਈ ਟਸਲ ਖੜਕਦੀ ਸੀ ਤੁਹਾਡੀ? ਕਹਿੰਦੇ ਸੀ ਕਿ ਇੱਥੇ ਕੋਈ ਪੰਚਾਇਤੀ ਥਾਂ 'ਚ ਗੁਰਦੁਆਰਾ ਬਣਿਆ ਤੇ ਉਹ ਗੁਰਦੁਆਰੇ ਦੇ ਵਿੱਚ ਕੋਈ ਡਿਸਪੈਂਸਰੀ ਨਾ ਬਣਨ ਤੋਂ ਕੋਈ ਡਿੱਕਾ ਬਣ ਰਿਹਾ ਸੀ, ਉਹਦੇ ਤੁਹਾਡੀ ਖੜਕ ਰਹੀ ਸੀਗੀ, ਜਿਵੇਂ ਸੂਤਰ ਆਇਆ ਤੇ ਪਰਚਾ ਹੋ ਗਿਆ।
ਠੀਕ ਹੈ ਜੀ, ਮੈਂ ਇਸ ਗੱਲ ਨਾਲ ਤੁਸੀਂ ਇਹ ਕਹਿ ਸਕਦੇ ਆ ਵੀ ਜਦੋਂ ਕੱਲ੍ਹ ਇਹਨਾਂ ਨੇ ਜੋ ਡਿਸਪੈਂਸਰੀ ਦਾ ਜਿਹੜਾ ਸੰਬੰਧ ਆ ਨਾ, ਉਹ ਇੱਕ ਵੱਖਰਾ ਮੈਟਰ ਆ।
ਹੂੰ। ਹੂੰ।
ਉਹਦੇ ਅੰਦਰ ਉਹ ਕੰਮ ਚੱਲ ਰਿਹਾ, ਉਹ ਮਹਿਕਮੇ ਵੱਲੋਂ ਕੰਮ ਚੱਲ ਰਿਹਾ। ਉਹ ਮਹਿਕਮਾ ਹੀ ਇਹ ਸਾਰਾ ਜਿਹੜੀ ਗ੍ਰਾਂਟ ਆ ਮਹਿਕਮੇ ਨੂੰ ਰਿਲੀਜ਼ ਹੋਈ ਹੈ, ਮਹਿਕਮਾ ਹੀ ਇਹ ਕੰਮ ਕਰ ਰਿਹਾ।
ਹੂੰ।
ਪੰਚਾਇਤ ਕੋਲ ਤਾਂ ਬਹੁਤ ਪੁਰਾਣੀ ਗੱਲ ਆ, ਰੈਗੂਲੇਸ਼ਨ ਪੁਆਇ ਨੂੰ ਕੋਈ ਦੋ ਸਾਲ ਹੋ ਗਏ ਇਸ ਗੱਲ ਨੂੰ ਤਾਂ, ਠੀਕ ਹੈ।
ਜੀ।
ਉਹ ਤਾਂ ਨਿਸ਼ਾਨਦੇਹੀ ਵੈਸੇ ਜਿਹੜੀ ਕਰਵਾਈ ਆ ਉਹ ਇਕੱਲੀ ਇਸ ਗੁਰਦੁਆਰਾ ਸਾਹਿਬ ਦੀ ਜਾਂ ਇਸ ਪੰਚਾਇਤੀ ਜਗ੍ਹਾ 'ਤੇ ਹੋਈ। ਜਿਹੜੀ ਸਾਡੀ ਨਿਸ਼ਾਨਦੇਹੀ ਹੋਈ ਸੀ ਅੱਜ ਤੋਂ ਦਸ ਕੁ ਦਿਨ ਪਹਿਲਾਂ, ਉਹ ਟੋਟਲ ਹੀ ਸਾਰੀ ਜਿੰਨੀ ਵੀ ਪੰਚਾਇਤੀ ਰਕਮਾਂ ਗ੍ਰਾਮ ਪੰਚਾਇਤ ਦੀ ਉਹਦੀ ਹੋਈ ਨਿਸ਼ਾਨਦੇਹੀ।
ਹੂੰ। ਹੂੰ।
ਇਸ ਮੁੱਦੇ ਨਾਲ ਤਾਂ ਉਹਦੇ ਗੱਲ ਤਾਂ ਕੋਈ ਗੱਲਬਾਤ ਹੀ ਹੈ ਨਹੀਂ। ਇਹ ਤਾਂ ਆਪਣੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਜਿਵੇਂ ਨਿਸ਼ਾਨਸਾਹਿਬ ਦੇ ਕੋਲ ਜਾਵੇ ਉਹਦੇ ਗੱਲ ਦਾ ਮਸਲਾ ਲਓ, ਉਹ ਇੱਕ ਵੱਖਰਾ ਮੈਟਰ। ਉਹਦੇ ਵਿੱਚ ਤਾਂ ਬਾਬਾ ਜੀ ਕੋਰਟ 'ਚ ਗਏ ਆ, ਸਾਡੇ 'ਚ ਤਾਂ ਕੋਈ ਉਹਦੇ ਵਿੱਚ ਕੋਈ ਗੱਲ ਨਹੀਂ ਗਏ, ਉਹ ਮਹਿਕਮਾ ਕੰਮ ਕਰ ਰਿਹਾ, ਮਹਿਕਮੇ ਬਰਖਲਾਫ ਗਿਆ, ਕੋਈ ਪੰਚਾਇਤ ਨਾਲ ਤਾਂ ਕੋਈ ਮੈਟਰ ਹੀ ਨਹੀਂ ਉਹਨਾਂ ਦਾ।
ਹੂੰ। ਹੂੰ। ਇਹ ਇਹ ਪਿੰਡ ਦੇ ਵਿੱਚ ਗੁਰਦੁਆਰੇ ਕਿੰਨੇ ਤੁਹਾਡੇ?
ਗੁਰਦੁਆਰਾ ਸਾਹਿਬ ਸਾਡੇ ਜਿਹੜਾ ਗੁਰਦੁਆਰਾ ਇੱਕ ਹੀ ਆ, ਇਹ ਬਾਬਾ ਮੋਹਨ ਦਾਸ ਜੀ ਦਾ ਜਿਵੇਂ ਡੇਰਾ ਸੀ ਉਹ ਡੇਰੇ ਆ।
ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਇੱਥੇ।
ਅੱਛਾ, ਇਹ ਡੇਰਾ ਹੈ।
ਹਾਂਜੀ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ ਜੀ। ਪਹਿਲਾਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਜੀ ਬਾਬਾ ਜੀ ਮੋਹਨ ਦਾਸ ਜੀ ਦੇ ਉਹਨਾਂ ਦਾ ਜਦੋਂ ਵੀ ਡੈਥ ਹੋਈ, ਉਸ ਤੋਂ ਬਾਅਦ ਇੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਉਸ ਤੋਂ ਕੁਝ ਸਮਾਂ ਸਮਾਂ ਬਾਅਦ ਜਿਵੇਂ ਇੱਥੇ ਵੀ ਜਾਂ ਉਸ ਟਾਈਮ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ।
ਹੂੰ। ਹੂੰ। ਮੈਨੂੰ ਸਾਰੀ ਲੋਕੇਸ਼ਨ ਦਿਖਾ ਸਕਦੇ ਹੋ ਵੀ ਤੁਹਾਨੂੰ ਕਿਵੇਂ ਲੱਗਿਆ ਕਿ ਇੱਥੇ ਬੇਅਦਬੀ ਹੋਈ ਹੈ ਜਿਹੜੀ ਉਹ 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 ਦੱਸਣ ਕਰਕੇ।
ਅੱਛਾ ਜੀ, ਹਾਂ, ਜਦੋਂ ਅਸੀਂ ਇੱਥੇ ਜਮਾਂ ਜਿੱਥੇ ਆਪਾਂ ਖੜ੍ਹੇ ਡਾਇਰੈਕਟ ਇੱਥੇ ਖੜ੍ਹੇ ਸੀਗੇ, ਗੇਟ ਦੇ ਨੇੜੇ ਖੜ੍ਹੇ ਸੀ।
ਹਾਂਜੀ, ਇਹ ਗੇਟ ਦੇ ਨੇੜੇ ਨੇੜੇ ਖੜੇ ਆ। ਹਾਂਜੀ।
ਚਲੋ ਇਹਦੇ ਵਿੱਚੋਂ ਜਦੋਂ ਬਾਬਾ ਜੀ ਨੇ ਸਟੇਅ ਬਾਰੇ ਸਾਨੂੰ ਬੁਲਾਇਆ ਵੀ ਸਟੇਅ ਆ ਜਾਂ ਕੁਝ, ਮੈਂ ਤਾਂ ਅਮਲੋਟ ਜਾ ਰਿਹਾ ਸੀ ਵੀ ਸਟੇਅ ਆ।
ਹੂੰ।
ਜਦੋਂ ਇੱਥੇ ਆ ਕੇ ਆਪਾਂ ਵੇਖਿਆ ਵੀ ਸਮੈਲ ਆ ਰਹੀ ਹੈ ਕੁਝ, ਠੀਕ ਆ। ਇੱਥੋਂ ਮੈਨੂੰ ਆਵਾਜ਼ ਮਾਰ ਕੇ ਮੈਂ ਵਾਪਸ ਜਾਇਆ ਵੀ ਇੱਥੇ ਨਾ ਰਾਤ ਵੀ ਆਪਾਂ ਨੂੰ ਕੋਈ ਚੀਜ਼ ਇੱਥੇ ਮਰ ਗਈ ਹੈ ਅਤੇ ਉਹ ਦੱਬਤੀ ਆ।
ਹੂੰ।
ਅਸੀਂ ਇਸ ਗੱਲ ਦਾ ਤਾਂ ਵੱਛੀ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ, ਅਤੇ ਉਦੋਂ ਜਦੋਂ ਪੱਟ ਕੇ ਜਗ੍ਹਾ ਵੇਖੀ ਤਾਂ ਉਦੋਂ ਨਿਕਲਿਆ ਵੀ ਵੱਛੀ ਹੈ।
ਹੂੰ। ਹੂੰ।
ਅਤੇ ਉਹ ਤੋਂ ਬਾਅਦ ਫਿਰ ਪ੍ਰਸ਼ਾਸਨ ਜੋ ਪਿੰਡ ਦੇ ਵੀ ਠੀਕ ਆ, ਉਹ ਜੋ ਵੀ ਪਿੰਡ ਦੀ ਸੰਗਤ ਬੁਲਾਈ ਆ, ਜੋ ਵੀ ਕੀਤੀ ਆ, ਉਹ ਬਾਬਾ ਜੀ ਨੇ ਬੁਲਾਈ ਸੀ।
ਹੂੰ।
ਕੋਈ ਅਨਾਉਂਸਮੈਂਟ ਕਰਕੇ ਇਹ ਕਰਤਾ ਸੀ ਵੀ ਗੁਰੂ ਘਰ ਵਿੱਚ ਬੇਅਦਬੀ ਹੋ ਰਹੀ ਆ ਵੀ ਇਹ ਗੱਲ ਇਹ ਅਨਾਉਂਸਮੈਂਟ ਉਹਨਾਂ ਨੇ ਕੀਤੀ ਆ, ਸਾਡੇ ਵੱਲੋਂ ਕੋਈ ਅਨਾਉਂਸਮੈਂਟ ਨਹੀਂ।
ਹੂੰ। ਬਾਬੇ ਦੀਆਂ ਪਹਿਲਾਂ ਵੀ ਕਿ ਠੀਕ ਚੱਲਦਾ ਸੀਗਾ ਜਾਂ ਪਹਿਲਾਂ ਵੀ ਉਹਦੀਆਂ ਸ਼ਿਕਾਇਤਾਂ ਸੀ?
ਹਾਂਜੀ, ਕੁਝ ਹੈ ਸੀ ਉਹਨਾਂ ਦੀ ਪੁਰਾਣੀ ਵੀਡੀਓ ਵੀ ਹੈ ਆ ਵੀ ਪਿਛਲੇ ਆ ਸਰਦੀਆਂ ਦੇ ਵਿੱਚ ਕੱਲ੍ਹ ਹੀ ਜੋ ਕਿ ਮੈਨੂੰ ਮਿਲੀ ਸੀ ਵੀ ਇੱਥੇ ਕੋਈ ਉਹਨਾਂ ਦਾ ਵੀ ਕਹਿ ਸਕਦੇ ਆ ਜਾਂ ਰਿਸ਼ਤੇਦਾਰ ਆ ਜਾਂ ਕੋਈ ਬਾਹਰੋਂ ਪਨਾਹ ਦਿੱਤੀ ਕਰਤਾ ਵੀ ਆਪਾਂ ਰਸਤੇ ਚੱਲਦੇ ਕੋਈ ਆ ਜਾਂਦਾ ਤੇ ਕੋਈ ਨੂੰ ਰਾਤ ਰੁਕਣ ਲਈ, ਠੀਕ ਆ, ਉਹ ਸ਼ਰਾਬ ਪੀ ਰਿਹਾ ਸੀਗਾ।
ਹੂੰ।
ਉਹਦੇ ਵਿੱਚ ਜੋ ਸੰਗਤ ਆ, ਬਿਲਕੁਲ ਜੀ, ਸੰਗਤ ਨੇ ਵੇਖਿਆ ਵੀ ਫਿਰ ਬਾਬਾ ਜੀ ਨੇ ਉਸ ਗੱਲ ਨੂੰ ਮਾਫੀ ਮੰਗੀ, ਸ਼ਾਇਦ ਉਹ ਛੱਡ ਕੇ ਵੀ ਬਾਬਾ ਜੀ ਬਾਅਦ ਚ ਉਹਨੂੰ ਆਏ ਆ।
ਬਾਬੇ ਦੀ ਹਾਜ਼ਰੀ 'ਚ। ਹੂੰ।
ਮਤਲਬ ਕਿ ਪਹਿਲਾ ਮਾਮਲਾ ਨਹੀਂਗਾ, ਇੱਥੇ ਸ਼ਰਾਬ ਵੀ ਚੱਲਦੀ ਆ, ਇੱਥੇ ਜਾਨਵਰਾਂ ਜਿਹੜੇ ਮਰ ਜਾਂਦੇ ਉਹ ਵੀ ਨੱਪੇ ਜਾਂਦੇ ਨੇ, ਜ਼ਮੀਨ ਤੇ ਕਬਜ਼ਾ ਵੀ ਕਰੀ ਬੈਠਾ।
ਨਹੀਂ ਨਹੀਂ, ਪਹਿਲਾਂ ਨਹੀਂ। ਹਾਂਜੀ, ਬਿਲ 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 ਬਿਲਕੁਲ ਜੀ, ਆਹ ਸਾਰੀ ਜ਼ਮੀਨ ਤੇ ਸਾਰੇ ਕਾਗਜ਼ਾਤ ਤੇ ਜੋ ਤੁਸੀਂ ਦੇਖਣਾ ਚਾਹੁੰਦੇ ਉਹ ਕਬਜ਼ਾ, ਪਰ ਉਹ ਇੱਕ ਵੱਖਰਾ ਮੈਟਰ ਆ।
ਹੂੰ
ਉਹਦੇ ਤੇ ਤਾਂ ਬਾਬਾ ਜੀ ਦਾ ਚਲੋ ਆਪਦੇ ਕੋਰਟ 'ਚ ਗਏ ਆ ਅਸੀਂ, ਚਲੋ ਉਹਦਾ ਕੋਈ ਪੰਚਾਇਤ ਦਊਗੀ, ਪਰ ਇਹਦੇ ਬੇਅਦਬੀ ਨਾਲ ਉਸ ਗੱਲ ਦਾ ਕੋਈ ਜੋੜ ਕੇ ਨਾ ਦੇਖਿਆ ਜਾਵੇ ਵੀ ਉਸ ਮੈਟਰ ਨੂੰ ਠੀਕ ਹੈ ਵੀ ਉਹਦੇ ਕਰਕੇ ਹੋਇਆ।
ਹੂੰ
ਉਹ ਤਾਂ ਇਸ ਗੱਲ ਨੂੰ ਮੰਨ ਰਹੇ ਆ ਵੀ ਇਹ ਮਰੀ ਆ, ਅਸੀਂ ਇੱਥੋਂ ਦੱਬਤੀ ਆ, ਕੋਈ ਗੱਲ ਨਹੀਂ ਜੀ।
ਹੂੰ ਨਹੀਂ ਫਿਰ ਬੇਅਦਬੀ ਨਾਲ ਕਿਉਂ ਨਾ ਜੋੜ ਕੇ ਦੇਖਿਆ ਜਾਵੇ? ਇੱਕ ਤਾਂ ਬੇਅਦਬੀ ਦੇ ਤਹਿਤ ਪੇਚ।
ਵੀ ਮੈਂ ਤਾਂ ਮੈਂ ਬੇਅਦ ਬੇਅਦਬੀ ਨਾਲ ਜੋੜ ਕੇ ਵੇਖਿਆ ਜਾਵੇ ਵੀ
ਨਹੀਂ, ਬੇਅਦਬੀ ਨਾਲ ਨਹੀਂ, ਪੰਚਾਇਤ
ਹਾਂਜੀ, ਪੰਚਾਇਤ।
ਪੰਚਾਇਤੀ ਉਸ ਉਸ
ਦੀ ਜਗ੍ਹਾ ਦੀ ਗੱਲ ਕਰਦੇ ਨੇ।
ਅੱਛਾ, ਡਿਸਪੈਂਸਰੀ ਵਾਲੇ ਮਾਮਲੇ ਨੂੰ ਇਹਦੇ ਨਾਲ ਨਾ ਜੋੜਿਆ ਜਾਵੇ।
ਡਿਸਪੈਂਸਰੀ ਨਾਲ ਜੋੜ ਕੇ ਨਾ ਵੇਖਿਆ ਜਾਵੇ। ਹਾਂ ਹਾਂ, ਇਹ ਨਾ ਜੋੜ ਕੇ
ਹਾਂ ਹਾਂ,
ਅੱਛਾ।
ਦੇਖਿਆ ਵੀ ਉਹਦੇ ਕਰਕੇ ਕਰ।
ਪੰਚਾਇਤ ਉਹ ਤਾਂ ਬਹੁਤ ਵੱਡਾ ਮਤਲਬ ਗੁਨਾਹ ਹੋਇਆ ਪੰਚਾਇਤ ਜਿਹੜਾ ਦਾਰੂ ਪੀਣ ਵਾਲਾ ਤਾਂ ਉਹਨੂੰ ਤਾਂ ਬਖਸ਼ਿਆ ਹੀ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਹੂੰ
ਇਹ ਹਾਂ, ਇਹ ਗਾਂ ਲੱਭਣ ਵਾਲਾ ਵੀ ਇਹ ਪੰਚਾਇਤ ਦੀ ਗੱਲ ਹੈ ਵੀ।
ਗਾਂ ਨੱਪਣ ਵਾਲਾ ਵੀ ਇਦਾਂ ਨਾ ਜੀ। ਦੇਖੋ ਅੱਜ ਇਹ ਵੀ ਇੱਥੇ ਸਾਨੂੰ ਮੈਨੂੰ ਕਿਸੇ ਨੇ ਪਿੰਡ ਵਾਲੇ ਨਹੀਂ ਦੱਸਿਆ, ਮੈਨੂੰ ਬਾਹਰੋਂ ਕਿਸੇ ਸੱਜਣ ਨੇ ਟੈਲੀਫੋਨ ਕੀਤਾ ਕੱਲ ਕਿ ਇਸ ਤਰ੍ਹਾਂ ਜਿਹੜੀ ਹੈਗੀ ਹੈ ਰੱਤੇ ਟਿੱਬੇ ਗੁਰਦੁਆਰੇ ਸਾਹਿਬ ਦੇ ਵਿੱਚ ਇੱਕ ਗਾਂ ਮਰੀ ਨੱਪੀ ਹੈ।
ਹਾਂ ਹੂੰ
ਤੇ ਜਦੋਂ ਇੰਨੀ ਸੁਣੀ ਤੇ ਮੈਨੂੰ ਬੜਾ ਦਿਲ ਨੂੰ ਜਿਹੜਾ ਇੱਕ ਤਰ੍ਹਾਂ ਦੀ ਠੇਸ ਪਹੁੰਚੀ ਵੀ ਯਾਰ ਗੁਰੂ ਘਰੇ ਗਾਂ ਨੱਪਣੀ, ਇਹਦਾ ਮਤਲਬ ਜਿਹੜੇ ਗੁਰੂ ਘਰੇ ਸਿੰਘ ਰਹਿੰਦੇ ਨੇ ਜਾਂ ਸੇਵਾਦਾਰ ਨੇ ਜਾਂ ਆਂਢ ਗੁਆਂਢ ਵਾਲੇ ਲੋਕ ਨੇ ਜਿਹੜੇ ਇਸ ਸਥਾਨ ਨੂੰ ਮੰਨਦੇ ਨੇ, ਕਿ ਉਹ ਏਡੇ ਲਾਲ ਆਲਸੀ ਤੇ ਕੰਮਚੋਰ ਹੋ ਚੁੱਕੇ ਨੇ। ਜਾਨਵਰ ਇੱਕ ਮਰ ਗਿਆ, ਉਹਨੂੰ ਹੱਡਾ ਰੋੜੀ 'ਚ ਸੁੱਟ ਦਿਓ, ਉਹਨੂੰ ਕਿਸੇ ਸੜਕ ਦੇ ਕੰਢੇ ਤੇ ਨੱਪ ਦਿਓ। ਇੱਥੇ ਐਡੀ ਵੱਡੀ ਹੱਡਾ ਰੋੜੀ ਹੈ, ਇੱਥੇ ਤਾਂ ਦੋ ਮਿੰਟਾਂ 'ਚ ਠੇਕੇ ਚੜੀ ਹੋਈ ਹੈ, ਉਸੇ ਵੇਲੇ ਆ ਜਾਂਦੇ ਨੇ। ਪਰ ਕੀ ਸੀ ਕਿ ਇੱਥੋਂ ਇੱਕ ਚਿੰਗ ਉੱਠੇ ਤੇ ਇੱਥੇ ਉਹ ਜਾਤੀਵਾਦ ਦੇ ਨਾਂ ਤੇ ਤੇ ਹੋਰ ਦੰਗੇ ਭੜਕਣ। ਜੇ ਇਹੀ ਗਾਂ ਜਿੱਥੇ ਨੱਪੀ ਆ, ਦੇਖੋ ਨਿਸ਼ਾਨਸਾਹਿਬ ਖੜਾ ਤੇ ਉਹਦੇ ਤੋਂ ਪੱਚੀ ਤੀਹ ਫੁੱਟ ਤੇ ਆ, ਜ਼ਿਆਦੀ ਦੂਰ ਨਹੀਂ, ਪੱਚੀ ਤੀਹ ਫੁੱਟ ਤੇ ਗਾਂ ਨੱਪਤੀ।
ਹੂੰ ਹੂੰ
ਔਰ ਹੋਇਆ ਕੀ ਕਿ ਕੱਲ ਨੂੰ ਜਦੋਂ ਬਾਬੇ ਕੋਈ ਇਹਨਾਂ ਦਾ ਹੋਰ ਕੋਈ ਸਿੰਘ ਸੇਵਾਦਾਰ ਹੋਊਗਾ, ਇੱਥੋਂ ਕੋਈ ਨੀਂਹ ਪੱਟਣਗੇ, ਕੋਈ ਕਮਰਾ ਪਾਉਣਗੇ ਤੇ ਥੱਲੋਂ ਕਹਿ ਦੇਣਗੇ ਕਿ ਗਾਂ ਦੇ ਹੱਡ ਮਿਲੇ ਜੀ। ਫਿਰ ਜਿਵੇਂ ਇਹ ਗੁਰਦੁਆਰਾ ਸਾਹਿਬ ਬਣਿਆ, ਉੱਦਾਂ ਫਿਰ ਇੱਕ ਗਊ ਦਾ ਮੰਦਿਰ ਬਣ ਜਾਊਗਾ, ਫਿਰ ਉਹਨੂੰ ਪੂਜਿਆ ਜਾਊਗਾ।
ਹੂੰ
ਤੇ ਜੇ ਕਿਤੇ ਇਹੀ ਹਿੰਦੂ ਸੰਗਠਨ ਆ ਕੇ ਕਹਿ ਦਿੰਦੇ ਵੀ ਗੁਰਦੁਆਰੇ ਸਾਡੇ ਸਿੱਖਾਂ ਨੇ ਸਾਡੀ ਗਾਂ ਨੱਪੀ, ਫਿਰ ਕਿੱਧਰ ਨੂੰ ਗੱਲ ਜਾਂਦੀ?
ਹੂੰ ਹੂੰ
ਤੇ ਜੇ ਇਹੀ ਇਹਨੂੰ ਜਿੰਨੀ ਉੱਚੀ ਨੱਪੀ ਸੀ, ਕੋਈ ਕੁੱਤਾ ਬਿੱਲਾ ਜਾਨਵਰ ਲੈ ਕੇ ਉੱਥੇ ਮੇਨ ਬਰਾਂਡੇ 'ਚ ਲੈ ਜਾਂਦਾ ਤੇ ਫਿਰ ਅਸੀਂ ਕਹਿਣਾ ਸੀ ਕਿ ਸਾਡੀ ਬੇਅਦਬੀ ਹੋਈ ਹੈ।
ਹੂੰ
ਸੋ ਕੀ ਇਹਨਾਂ ਬਾਬਿਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪਹਿਲਾਂ ਤਾਂ ਤੁਸੀਂ ਦੇਖੋ ਵੀ ਇੱਕ ਜਿੱਥੇ ਬਾਬੇ ਦਾ ਸੰਸਕਾਰ ਕੀਤਾ, ਉਹਨੂੰ ਤੁਸੀਂ ਅੰਗੀਠਾ ਸਾਹਿਬ ਸਾਂਭ ਕੇ ਉੱਥੇ ਉੱਪਰ ਕਮਰਾ ਪਾ ਕੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਲਿਆ, ਫਿਰ ਤੁਸੀਂ ਇੱਕ ਡੇਰਾ ਬਣਾ ਲਿਆ, ਡੇਰੇ ਤੋਂ ਬਾਅਦ ਮਣਮੱਤੀਆਂ ਸ਼ੁਰੂ ਕਰਤੀਆਂ।
ਹੂੰ ਹੂੰ
ਹੁਣ ਉਹ ਸਾਹਮਣੇ ਮੈਂ ਤੁਹਾਨੂੰ ਥਾਂ ਦਿਖਾਵਾਂਗਾ ਔਰ ਮੈਂ ਪਿੰਡ ਨੂੰ ਵੀ ਕਹਾਂਗਾ ਕਿ ਪਿੰਡ ਦੀ ਵੀ ਕਮਜ਼ੋਰੀ ਹੈ, ਅੱਜ ਸੁਣ ਲੈਣ ਪਿੰਡ ਵਾਲੇ ਵੀ, ਜੇ ਗੁਰੂ ਨੂੰ ਮੰਨਣਾ ਤੇ ਚੱਜ ਨਾਲ ਮੰਨਣ, ਐਦਾਂ ਨਾ ਕਰਨ ਦੋਗਲੀਆਂ ਨੀਤੀਆਂ। ਜਦੋਂ ਉਹ ਬੰਦਾ ਵੇਖਿਆ ਸੀ ਕਿ ਦਾਰੂ ਪੀਂਦਾ ਸੀ, ਸਾਹਮਣੇ ਦਾਰੂ ਪੀਤੀ ਹੈ, ਤੇ ਜੇ ਪਿੰਡ ਨੇ ਮਾਫੀ ਮੰਗਾਈ ਏ ਜਾਂ ਬਾਬੇ ਨੇ, ਇਹਦਾ ਮਤਲਬ ਪਿੰਡ ਵੀ ਸੁੱਤਾ ਤੇ ਬਾਬਾ ਵੀ ਸੁੱਤਾ।
ਹੂੰ ਹੂੰ
ਗੁਰਦੁਆਰੇ ਦੇ ਨਾਲ ਅੰਦਰ ਦਾਰੂ ਪੀਤੀ। ਤੇ ਮੇਰੀ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਏ ਤੇ ਐਸਐਸਪੀ ਮੁਕਤਸਰ ਨੂੰ ਵੀ, ਇਹ ਵੀ ਪਰਚਾ ਉਹਦਾ ਉਹਨਾਂ ਤੇ ਕਰੋ ਕਿ ਦਾਰੂ ਗੁਰਦੁਆਰੇ ਕਿਉਂ ਪੀਤੀ ਏ।
ਹੂੰ ਨਹੀਂ ਤੇ ਫਿਰ ਛੱਡਣ ਵਾਲੇ ਕਿਉਂ? ਕੀ ਬੇਵਕੂਫ ਸੀ, ਉਹਨਾਂ ਨੂੰ ਪਤਾ ਨਹੀਂਗਾ?
ਛੱਡਣ ਵਾਲਿਆਂ ਤੇ ਵੀ ਗੁਨਾਹ, ਮੈਂ ਤਾਂ ਕਹਿਣਾ ਵੀ ਛੱਡਣ ਵਾਲਿਆਂ ਤੇ ਵੀ ਪਰਚਾ ਹੋ ਜਾਣਾ ਚਾਹੀਦਾ।
ਛੱਡਣ ਵਾਲਿਆਂ ਤੇ ਵੀ ਸੇਕ ਲੱਗ ਜਾਣਾ ਚਾਹੀਦਾ। ਉਹਨਾਂ ਨੂੰ ਅਕਲ ਆਉਣੀ ਚਾਹੀਦੀ ਏ ਕਿ ਅਸੀਂ ਮੋਤਬਰ ਬਣ ਕੇ ਤੁਰ ਪੈਂਦੇ ਆ ਤੇ ਅੜਨਾ ਨਹੀਂ ਸਿੱਖਦੇ ਅਸੀਂ। ਅੱਜ ਵੀ ਜੇ ਕੋਈ ਨੂੰ ਜਾਤੀਵਾਦ ਬਣਾਏ, ਬਿਲਕੁਲ ਜਾਤੀਵਾਦ ਦਾ ਨਹੀਂ ਹੈਗਾ ਮਸਲਾ, ਇਹ ਸਾਡੀਆਂ
ਹੂੰ
ਜਾਤੀਵਾਦ ਤੇ ਜਾਣ ਕੇ ਬਣਾ ਰਹੇ ਜੀ ਜਾਤੀਵਾਦ।
ਧਰਮ ਦਾ ਆਸਥਾ ਹੈ, ਧਰਮ ਦਾ ਮਸਲਾ ਹੈ।
ਸਾਡੇ ਸਾਡਾ ਸਾਂਝਾ ਗੁਰੂ ਘਰ ਹੈ ਜੀ,
ਹਾਂ,
ਹੂੰ
ਗੁਰੂ ਸੰਤਾਂ ਦਾ ਡੇਰਾ ਹੀ, ਸੰਤ ਪੂਰਨ ਸੰਤ ਸੀਗੇ, ਬ੍ਰਹਮ ਗਿਆਨੀ ਸੰਤ ਸੀਗੇ, ਉਹਨਾਂ ਦਾ ਨਾਂ ਇਹਨਾਂ ਨੇ ਗਲਤ ਵਰਤਿਆ ਇਹਨਾਂ ਸੇਵਾਦਾਰਾਂ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੁਣ ਸਾਡੇ ਪਿੰਡ ਦੇ ਵਿੱਚ ਕੁਝ ਕੁ ਮੈਂਬਰ ਇਸ ਗੱਲ ਨੂੰ ਜਾਤੀਵਾਦ ਦੇ ਆਧਾਰ ਤੇ ਪਿੰਡ ਵਿੱਚ ਭੜ- ਭੜਕਾਉਣਾ ਚਾਹੁੰਦੇ ਲੋਕਾਂ ਨੂੰ।
ਹੂੰ ਪਰ ਪਰ ਇੱਥੇ ਇੱਥੇ ਇੱਕ ਨਾ ਸਵਾਲ ਆ ਮੇਰਾ, ਜਦੋਂ ਚੁਰਾਸੀ ਦੇ ਵੇਲੇ ਗੁਰਦੁਆਰਿਆਂ ਦੇ ਵਿੱਚ ਗਊਆਂ ਦੇ ਸਿਰ ਵੱਢ ਕੇ, ਪੂਛਾਂ ਵੱਢ ਕੇ ਸੱਟੀਆਂ ਜਾਂਦੀਆਂ ਸੀ, ਉਸ ਦੇ ਨਾਲ ਕਿੰਨਾ ਸੰਤਾਪ ਪੰਜਾਬ ਨੂੰ ਭੁਗਤਣਾ ਪਿਆ, ਤੇ ਇਹ ਵੀ ਤਾਂ ਨਾਲ ਜੁੜਦੀ ਕਹਾਣੀ ਹੈ।
ਹਾਲਾਂਕਿ ਬਿਲਕੁਲ ਜੁੜਦੀ ਹੈ ਜੀ। ਇਹ ਇਸੇ ਕੰਮ ਲਈ ਕਾਰ- ਕਾਰਾ ਕੀਤਾ ਗਿਆ ਇਹਨਾਂ ਨੇ, ਸੰਤਾਂ ਵੱਲੋਂ ਕਰਾਇਆ ਗਿਆ ਵਾ। ਗਾਂ ਨੂੰ ਮਾਰੋ, ਪਤਾ ਨਹੀਂ ਮਾਰੀ ਹੈ ਕਿ ਕੀ ਕੀਤਾ, ਉਹਦਾ ਪੋਸਟਮਾਰਟਮ ਹੋਏ ਪਤਾ ਲੱਗ ਜੇ।
ਕਿਹੜੇ ਕਿਹੜੇ ਜੰਤ ਸੰਤ ਜੀ?
ਇਹੋ ਹੀ ਜਿਹੜੇ ਮੋਹਨ ਆਪਣਾ ਸਾਹਿਬ ਸਿੰਘ ਜਿਹੜਾ ਬਾਬਾ ਸਾਹਿਬ
ਹਾਂ,
ਜਿਹੜੇ ਬਾਬੇ ਨੇ
ਸਿੰਘ ਆ, ਜਿਨ੍ਹਾਂ ਨੇ ਦੱਬੀ ਆ ਗਾਂ ਇੱਥੇ ਮਾਰ ਕੇ ਮੱਛੀ ਨੱਪ- ਨੱਪੀ ਹੋਈ ਆ।
ਹੂੰ ਨਹੀਂ ਫਿਰ ਉਹ ਕਾਹਦੇ ਸੰਤ ਹੋ ਗਏ ਜਿਹੜੇ ਮਤਲਬ ਇਹੋ ਜਿਹੀਆਂ ਕਰਤੂਤਾਂ ਕਰ ਰਹੇ, ਉਹਨਾਂ ਨੂੰ ਆਪਾਂ ਸੰਤ ਕਹੀ ਜਾਂਦੇ ਜੀ?
ਇਹਦਾ ਵੀ ਇਹੋ ਕਾਰਨ ਹੋ ਸਕਦਾ ਵੀ ਵੀ ਚਲੋ ਉਹ ਆਪਾਂ ਹੁਣ ਤੱਕ ਸੰਤ ਕਹਿੰਦੇ ਸੀ, ਪਰ ਹੁਣ ਤੇ ਜ਼ਾਹਰ ਹੋ ਗਏ ਨਾ।
ਹੂੰ
ਇਸ ਇਸ ਇਸੇ ਲੈਵਲ ਤੇ ਸਾਡੇ ਪਿੰਡ ਦੇ ਵਿੱਚ ਇਹ ਪਾੜਾ ਨਹੀਂ ਵਧਣਾ ਚਾਹੀਦਾ ਗਰੀਬਾਂ ਤੇ ਅਮੀਰਾਂ 'ਚ। ਅਸੀਂ ਗਰੀਬ ਤੇ ਅਮੀਰ ਇਕੱਠੇ ਆ, ਸਾਂਝੇ ਆ।
ਹੂੰ
ਕਿਸੇ ਨੂੰ ਇਸ ਜਾਤੀਵਾਦ ਦੇ ਤੌਰ ਤੇ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਸਾਡਾ ਗੁਰੂ ਘਰ ਸਾਂਝਾ ਸੀ, ਗੁਰੂ ਘਰ ਸੰਤਾਂ ਨੂੰ ਸਾਰੇ ਮੰਨਦੇ ਸੀਗੇ।
ਹੂੰ
ਮਤਲਬ ਕਿ ਕੋਈ ਵੀ ਇਹ ਸੰਤਾਂ ਪ੍ਰਤੀ ਕੋਈ ਮਾੜਾ ਨਹੀਂ ਵਿਚਾਰ ਬੋਲਦਾ ਸੀਗਾ।
ਹੂੰ
ਜਿਹੜੀ ਆ ਦੋ ਕੁਝ ਬੰਦੇ ਸਾਡੇ ਵੀਰ ਭਰਾ ਗਲਤ ਕਹਿ ਰਹੇ ਵੀ ਸਾਡਾ ਗਰੀਬਾਂ ਦਾ ਗੁਰਦੁਆਰਾ ਗਰੀਬਾਂ ਦਾ ਨਹੀਂਗਾ, ਇਹ ਸਾਰਿਆਂ ਸਾਂਝਾ, ਸਾਡੇ ਗਰੀਬ ਸਾਡੇ ਭਰਾ ਵਾ।
ਆਹ ਲਾਓ ਜੀ ਫੋਟੋ ਇਹਨਾਂ ਦੀ।
ਆ ਆ ਕੀ ਹੈ ਜੀ?
ਆ ਜਿਹੜੀ ਜੀ ਉਹ ਸਾਹਮਣੇ ਜਿਹੜਾ ਗੁਰਦੁਆਰੇ ਸਾਹਿਬ ਦੇ ਵਿੱਚ ਦਾਰੂ ਪੀ ਰਿਹਾ ਹੈ, ਇਹਨੂੰ ਲੰਗਰ ਦਿੱਤਾ ਗਿਆ।
ਹੂੰ
ਲੰਗਰ ਅਕਸਰ ਤਾਂ ਬਾਬਿਆਂ ਨੇ ਜਾਂ ਸੇਵਾਦਾਰਾਂ ਨੇ ਦਿੱਤਾ, ਕਿ ਉਦੋਂ ਬਾਬੇ ਸੇਵਾਦਾਰ ਸੁੱਤੇ ਸੀ?
ਹੂੰ ਹੂੰ
ਰਜਾਈ ਦੇ ਵਿੱਚ ਬੈਠਾ ਹੈ ਜਿਵੇਂ ਕਿਤੇ ਫਾਈਵ ਸਟਾਰ ਹੋਟਲ 'ਚ ਬੈਠਾ ਹੁੰਦਾ। ਸਾਡੇ ਗੁਰਦੁਆਰਿਆਂ ਨੂੰ ਫਾਈਵ ਸਟਾਰ ਹੋਟਲ ਬਣਾਤਾ ਇਹਨਾਂ ਬਾਬਿਆਂ ਨੇ।
ਹੂੰ
ਔਰ ਮੈਂ ਤਾਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਸ਼ਾਇਦ ਇਹ ਦੱਬੀ ਜ਼ਬਾਨ 'ਚ ਗੱਲ ਕਹਿੰਦੇ ਹੋਣ। ਇੱਥੇ ਕਰੈਕਟਰ ਦੀ ਜਿਹੜੀ ਗੱਲ ਉਹ ਵੀ ਮੈਂ ਸੁਣੀ,
ਹੁੰਦੀ ਆ ਜੀ,
ਠੀਕ ਹੈ ਜੀ, ਕਰੈਕਟਰ
ਹਾਂਜੀ,
ਹੁੰਦੀ ਆ ਜੀ, ਹੁੰਦੀ ਆ ਜੀ, ਇੱਥੇ ਕਰੈਕਟਰ ਦੀ ਵੀ ਹੁੰਦੀ ਰਹੀ ਹੈ ਜੀ।
ਦੀ ਗੱਲ ਵੀ ਹੈ। ਔਰ ਇੱਥੇ ਇਹ ਜਿਹੜੀਆਂ ਫੀਮਾਂ ਸਮੈਕਾਂ ਦੀ ਵੀ ਗੱਲ
ਹੂੰ
ਹਾਂਜੀ, ਇੱਥੇ
ਹੈਗੀ ਹੈ
ਕਿਵੇਂ ਜੀ?
ਹਾਂਜੀ ਕਰੈਕਟਰ ਦੀ ਗੱਲ।
ਵੀ ਆ ਜਿਹੜੇ ਬੰਦੇ ਬਾਹਰੋਂ ਆਉਂਦੇ ਨੇ ਨਾ, ਜਿਨ੍ਹਾਂ ਨੂੰ ਅਸੀਂ ਮਹਿਮਾਨ ਨਵਾਜ਼ੀ ਕਰ ਰਹੇ ਹਾਂ, ਇੱਥੇ ਉਹ ਬਾਹਰੋਂ ਸ਼ਾਇਦ ਅਦਰ ਸਟੇਟਾਂ ਤੋਂ ਫੀਮ ਲਿਆਉਂਦੇ ਨੇ, ਸਮੈਕ ਲਿਆਉਂਦੇ ਨੇ।
ਹੂੰ
ਉਹ ਹੋ ਸਕਦਾ ਆਸੇ ਪਾਸੇ ਦੇ ਪਿੰਡਾਂ ਨੂੰ ਦਿੰਦੇ ਹੋਣ, ਜਿਹੜੇ ਪਿੰਡ ਵਾਲੇ ਤਾਂ ਇਲਾਕਾ ਬੋਲ ਨਹੀਂ ਰਿਹਾ। ਤੇ ਬਾਬੇ ਵੀ ਅਮੀਰ ਕਿਉਂ ਹੋਏ ਨੇ ਅੱਜ? ਗੱਡੀਆਂ, ਟਰੈਕਟਰ, ਕਾਰਾਂ, ਮੋਟਰਾਂ ਇਹਨਾਂ ਕੋਲ ਕਿੱਥੇ ਆ ਗਈਆਂ ਨੇ? ਤੁਸੀਂ ਦੱਸ ਦਿਓ ਕਿੰਨੀਆਂ ਨੇ।
ਹੂੰ
ਠੀਕ ਹੈ ਜੀ, ਮੇਰੇ ਕੋਲ ਜ਼ਮੀਨ, ਮੈਂ ਤਾਂ ਮੋਟਰਸਾਈਕਲ ਤੇ ਆਇਆ, ਮੇਰੀ ਤਾਂ ਕਾਰ ਵੀ ਘਰੇ ਖਰਾਬ ਖੜੀ।
ਹੂੰ
ਠੀਕ ਹੈ ਜੀ, ਸੱਚ ਤੇ ਚੱਲਿਆਂ ਤਾਂ ਤੁਹਾਨੂੰ ਇਹੀ ਕੁਛ ਹੀ ਮਿਲੂਗਾ, ਕਿਉਂਕਿ ਤੁਸੀਂ ਔਖੇ ਸਾਧਨਾਂ ਤੇ ਜਾਓਗੇ, ਪਰ ਜਦੋਂ ਦੋ ਨੰਬਰ ਦੇ ਧੰਦੇ ਕਰੋਗੇ ਫਿਰ ਵੱਡੀਆਂ ਵੱਡੀਆਂ ਗੱਡੀਆਂ ਆਉਣਗੀਆਂ।
ਹੂੰ ਹੂੰ
ਸੋ ਮੈਂ ਐਸਐਸਪੀ ਮੁਕਤਸਰ ਨੂੰ, ਡੀਐਸਪੀ ਲੰਬੀ ਨੂੰ ਬੇਨਤੀ ਕਰਨਾ ਕਿ ਇਹਦੀ ਇੱਕ ਤਾਂ ਉਹ ਜਿਹੜੇ ਬੰਦੇ ਦਾਰੂ ਪੀਤੀ ਉਹਦੀ ਇਨਵੈਸਟੀਗੇਸ਼ਨ ਕਰਕੇ ਵੀ ਪਰਚਾ ਬਾਬਿਆਂ ਤੇ, ਔਰ ਇਹਨਾਂ ਦੀ ਨਸ਼ੇ ਦੀ ਸਮਗਲਿੰਗ ਦੀ ਵੀ ਇਹਨਾਂ ਦੀ ਪੜਤਾਲ ਕੀਤੀ ਜਾਏ।
ਹੂੰ ਹੂੰ
ਤੇ ਇਹਨੂੰ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਏ, ਇਹ ਕੋਈ ਜਾਤੀ ਦਾ ਮਸਲਾ ਨਹੀਂ ਹੈਗਾ, ਇਹ ਗੁਰੂ ਦਾ ਮਸਲਾ ਹੈ।
ਹੂੰ
ਤੇ ਜਿਹੜਾ ਜਾਤੀ ਦਾ ਇਹ ਸਰ ਐਵੇਂ ਮੈਂ ਜੋ ਸੁਣਿਆ ਜੀ, ਇਹ ਬਣਾ ਰਹੇ ਨੇ ਬਾਬੇ।
ਨਹੀਂ, ਜਾਤੀ ਦਾ ਮਸਲਾ ਕਿਵੇਂ ਬਣਦਾ ਜਾ ਰਿਹਾ ਕਿ ਇੱਥੇ ਬਣ ਰਿਹਾ ਕੁਛ ਨਹੀਂ, ਪਰ ਜਾਤੀ ਦਾ ਮਸਲਾ ਕਿਵੇਂ ਬਣ ਗਿਆ? ਪੂਰਾ ਪਿੰਡ ਤਾਂ ਤੁਹਾਡਾ ਖੜਾ ਹੋਇਆ ਜੀ।
ਕੁਝ ਕੁ ਬੰਦੇ, ਕੋ ਚੰਦ ਕੁ ਬੰਦੇ ਹੈਗੇ ਜੀ ਜਿਹੜੇ ਕਿ ਬਣਾ ਰਹੇ ਆ ਬਿਨਾਂ ਗੱਲ ਤੋਂ ਹੀ।
ਹਾਂ ਹੂੰ ਹੂੰ
ਕੁਝ ਹੁੰਦੇ ਹੀ ਆ ਜੀ ਪਿੰਡਾਂ ਦੇ ਵਿੱਚ ਇਹੋ ਜਿਹੇ ਪ- ਮੈਂਬਰ ਵੀ ਹੁੰਦੇ ਆ, ਪਰ ਉਹਨਾਂ ਨੂੰ ਨਹੀਂ ਚਾਹੀਦਾ ਨਾ ਕਿ ਇਹੋ ਜਿਹਾ ਕੰਮ ਇੱਥੇ ਹੈਗਾ ਵਾ।
ਹੂੰ ਹੂੰ
ਸੰਤ ਤੇ ਜਿਹੜੇ ਸੰਤ ਮੋਹਨਦਾਸ ਸੀ, ਉਹ ਤੇ ਕਿਸੇ ਨੂੰ ਬੀਬੀ ਨੂੰ ਇੱਥੇ ਵੜਨ ਨਹੀਂ ਦਿੰਦੇ ਅੰਦਰ। ਇਹਨਾਂ ਨੇ ਉਸ ਤੋਂ ਬਾਅਦ ਆਪਦਾ ਸਾਰਾ ਪਰਿਵਾਰ, ਭੈਣ ਭਰਾ, ਚਾਚੇ ਤਾਇਆਂ ਦੇ ਪੁੱਤ ਲੈ ਕੇ ਇੱਥੇ ਇਹਨਾਂ ਨੇ ਪਰਿਵਾਰ ਬਣ ਲਿਆ ਆਪਦਾ ਇਸੇ ਸਾਹਿਬ ਸਿੰਘ ਨੇ, ਜਿਹੜਾ ਕਿ ਸੰਤ ਬਿਲਕੁਲ ਨਫ਼ਰਤ ਕਰਦੇ ਸੀ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਸੰਤ ਇਹੋ ਜਿਹੇ ਹੀ ਆਪਦੀ ਭੈਣਾਂ ਨੂੰ ਨਹੀਂ ਵੜਨ ਦੇ ਤੇ ਜੇ ਇੱਕ ਰਾਤ ਰਹਿ ਗਏ ਤੇ ਧੱਕੇ ਨਾਲ ਰਹਿ ਗਏ ਤੇ ਦੁਬਾਰਾ ਦੂਜੇ ਦਿਨ ਭਜਾ ਦਿੰਦੇ ਵੀ ਤੁਸੀਂ ਮੇਰੇ ਕੋਲ ਨਹੀਂ ਰਹਿਣਾ ਇੱਥੇ। ਸੰਤਾਂ ਨੂੰ ਇੱਕ ਵਾਰ ਮੈਂ ਕਾਰ ਦੇ ਵਿੱਚ ਲੈ ਕੇ ਜਾ ਰਿਹਾ ਸੀ ਦਵਾਈ ਦਵਾਉਣ, ਸੰਤਾਂ ਨੇ ਮੇਰੀ ਕਾਰ ਦੇ ਵਿੱਚ ਥੁੱਕਤਾ, ਆਪਾਂ ਨੂੰ ਨਫ਼ਰਤ ਕਰਨ ਲੱਗ ਪਏ ਮੌਕੇ ਦੇ ਵਿੱਚ ਥੁੱਕ ਤੇ ਮੈਨੂੰ ਆਖਣ ਲੱਗੇ ਸੰਤ ਸੰਤ ਆਖਣ ਲੱਗੇ, ਮੇਰੇ ਮਨ ਚ ਇੱਕ ਆਇਆ, ਉਹ ਸਮਝ ਗਏ।
ਹੂੰ ਹੂੰ
ਸੰਤਾਂ ਦੇ ਬੱਗਾ ਸਿੰਘ ਤੂੰ ਹੰਕਾਰ ਨਾ ਕਰੀ ਕਾਰ ਦਾ, ਇਹੋ ਜਿਹੀਆਂ ਕਾਰਾਂ ਮੇਰੀ ਪੇਟੀ 'ਚ ਪੈਸੇ ਪਏ, ਮੈਂ ਕਈ ਕਈ ਲੈ ਸਕਦਾ ਕਾਰਾਂ ਮੈਂ।
ਹੂੰ
ਸੰਤਾਂ ਨੇ ਇਹ ਬਚਨ ਬੋਲੇ। ਉਹ ਸੰਤ ਇਹੋ ਜਿਹੇ ਸੰਤ ਸੀ, ਪੂਰਨ ਸੰਤ।
ਹੂੰ
ਹਾਂਜੀ, ਜਿਹੜੇ ਕਿ ਦੇਹ ਛੱਡ ਜਾਂਦੇ ਸੀ ਆਪਦੀ ਭਗਤੀ, ਇੰਨੀ ਭਗਤੀ ਸੀ ਉਹਨਾਂ ਦੀ,
ਹੂੰ
ਚੰਗੇ ਸੀਗੇ, ਨਾਮੀ ਸੀਗੇ, ਗੁਰੂ ਨੂੰ ਮੰਨਣ ਵਾਲੇ ਸੀ, ਗੁਰੂ ਦਾ ਭੈ ਵਾਲੇ ਸੀਗੇ।
ਬਹੁਤ ਪੂਰਨ ਸੰਤ ਸੀਗੇ। ਇਹਨਾਂ ਨੇ ਉਹਨਾਂ ਦਾ ਨਾਂ ਨਾਂ ਵਰਤ ਕੇ ਲੁੱਟਿਆ ਲੋਕਾਂ ਨੂੰ। ਇਹ ਬੜੀ ਦੂਰ ਦੂਰ ਤੱਕ ਗਰਾਹੀਆਂ ਕਰਦੇ ਆ ਜੀ ਉਹਨਾਂ ਦੇ ਨਾਵਾਂ ਤੇ, ਬੜੀ ਦੂਰ ਦੂਰ ਤੱਕ।
ਹੂੰ
ਤੇ ਇਹਨਾਂ ਨੇ ਉਹ ਪੈਸਾ ਵਰਤਿਆ ਹੋਰ ਪਾਸੇ ਆ। ਜੇ ਤੇ ਗੁਰੂ ਘਰ ਤੇ ਲਾਉਂਦੇ ਪਿੰਡ ਚੁੱਪ ਰਹਿੰਦਾ ਜੀ, ਗੁਰੂ ਘਰ ਨੂੰ ਬਣਾਉਂਦੇ ਚਲੋ ਫਿਰ ਸਾਰਿਆਂ ਨੇ ਸ਼ਾਂਤ ਰਹਿਣਾ ਸੀਗਾ।
ਹੂੰ
ਇਹਨਾਂ ਨੇ ਪਹਿਲੇ ਸਾਲ ਦੋ ਸਾਲ ਕੰਮ ਕੀਤਾ, ਉਦੋਂ ਬਾਅਦ ਫਿਰ ਆਪਣੇ ਘਰ ਬਣਾਉਣ ਤੇ ਤੁਲ ਹੋ ਗਏ ਸ਼ੁਰੂ।
ਸਰ ਘਰ ਵੀ ਜੀ ਸਦਕੇ ਬਣਾਉਣ, ਪਰ ਅਸੀਂ ਆਹ ਚੀਜ਼ ਬਰਦਾਸ਼ਤ ਨਹੀਂ ਕਰਨੀ ਜਿਹੜੀ ਗੁਰਦੁਆਰੇ 'ਚ ਦਾਰੂ ਪੀਤੀ ਸਾਡੇ, ਪਰ ਉਹ ਮਹਿਲ ਪਾਉਣ।
ਹਾਂ,
ਤੁਹਾਨੂੰ ਪਤਾ ਜੀ, ਤੁਹਾਡੇ ਪਿੰਡ ਨੂੰ ਪਤਾ ਸੀ ਦਾਰੂ ਪੀਂਦੇ ਇੱਥੇ?
ਤੇ ਸਾਰਿਆਂ ਨੂੰ ਨਹੀਂ ਪਤਾ ਜੀ ਹੈਗਾ, ਕੁਝ ਕੁ ਮੈਂਬਰਾਂ ਨੂੰ ਪਤਾ ਇਸ ਚੀਜ਼ ਦਾ। ਜੇ ਸਾਰੇ ਪਿੰਡ ਨੂੰ ਪਤਾ ਹੁੰਦਾ ਤੇ ਫਿਰ ਫਿਰ ਤੇ ਚਲੋ ਕੋਈ ਨਾ ਕੋਈ
ਹੂੰ ਨਹੀਂ ਕਿ ਕੋਈ ਪਿੰਡ ਦੀ
ਉਹ
ਉਦੋਂ
ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋਊਗੀ ਜੀ ਕੋਈ?
ਵੇਖੋ ਜੀ ਜਾ ਕੇ ਥਾਂ ਵੇਖੋ ਜੀ ਉੱਥੇ।
ਕਮੇਟੀ ਨਹੀਂ ਨਾ ਬਣੀ, ਕਮੇਟੀ ਬਣ ਨਹੀਂ ਦਿੰਦੇ ਸੀ ਇਹ ਜੀ।
ਪਿੰਡ ਦੇ ਕਿਸੇ ਗੁਰੂ ਘਰ ਦੀ ਨਹੀਂ ਬਣੀ ਹੋਈ?
ਪਿੰਡ ਦੇ ਕਿਸੇ ਨਹੀਂ, ਜਿਹੜਾ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਉਹਦੀ ਕਮੇਟੀ ਹੈਗੀ ਜੀ, ਜਿਹੜਾ ਵੱਡਾ ਗੁਰਦੁਆਰਾ ਸਾਹਿਬ ਪੁਰਾਣਾ ਪਰ ਨਾ ਜੀ ਨਾ, ਇੱਥੇ ਇਹ ਕਿਸੇ ਨੂੰ ਨੇੜੇ ਨੇੜੇ ਨਹੀਂ ਆਉਣ ਦਿੰਦੇ ਜੀ ਕਿਸੇ ਨੂੰ,
ਦੂਜੇ ਦੀ ਬਣੀ ਆ ਉਸ ਦੀ ਅੰਦਰ। ਪਰ ਪ੍ਰਬੰਧ ਤਾਂ ਦੇਖ ਹੀ ਸਕਦੇ ਦੂਜੂ ਕਰਿੰਦੇ ਕਿ ਨਹੀਂ? ਦਖਲਅੰਦਾਜ਼ੀ ਨਹੀਂ ਜੇ ਪੰਚਾਇਤ ਜਦੋਂ
ਆਹ ਦੇਖੋ ਜੀ, ਇੱਥੋਂ ਤੱਕ ਨਹੀਂ ਸੀ ਆਉਣ ਦੇ ਰਹੇ ਸਰਕਾਰੀ ਜਗ੍ਹਾ ਤੇ ਇਹ ਬੰਨੀ ਦੇ।
ਆਹ ਨਹੀਂ ਬਣਨ ਦਿੰਦੇ ਜੀ।
ਇਹ ਸਿਰਫ ਸਿਆਸੀ ਮੁਫਾਦ ਦੇ ਕਰਕੇ।
ਹੂੰ
ਇਹ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿੰਦਾ ਵੀ ਅਸੀਂ ਖਿਮਾ ਦੇ ਜਾਚਕ ਹਾਂ, ਸਾਡੇ ਨਗਰ ਦੇ ਵਿੱਚ ਐਡੀ ਵੱਡੀ ਬੇਅਦਬੀ ਹੋਈ, ਸਾਨੂੰ ਇਸ ਗੱਲ ਕਰਕੇ ਵਾਹਿਗੁਰੂ ਕਦੇ ਵੀ ਨਹੀਂ ਬਖਸ਼ੇਗਾ, ਕਿਉਂਕਿ ਇੱਥੇ ਸ਼ਰਾਬ ਚੱਲਦੀ ਸੀ, ਅਸੀਂ ਅਣਗੌਲਿਆਂ ਕੀਤੀਆਂ ਇਹ ਗੱਲਾਂ।
ਹੂੰ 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 ਹੂੰ
ਅਣਗੌਲਿਆਂ ਕਰਨ ਦਾ ਇਹ ਖਾਮਿਆਜਾ ਸਾਨੂੰ ਵੱਧਦਾ ਗਿਆ, ਵੱਧਦਾ ਗਿਆ, ਇੱਥੋਂ ਤੱਕ ਆ ਗਿਆ। ਜਿਹੜਾ ਇਹ ਸਿਆਸੀ ਮੁਫਾਦ ਕਰਕੇ ਜਿਹੜੇ ਕੁਝ ਲੋਕ ਇਹਨੂੰ ਜਾਤੀ ਦਾ ਮਸਲਾ ਬਣਾ ਰਹੇ ਆ, ਕਿਰਪਾ ਕਰਕੇ ਉਹਦੇ ਤੇ ਵਿਰਾਮ ਲਾਇਆ ਜਾਵੇ। ਅਸੀਂ ਤਾਂ ਇਹੀ ਕਹਿੰਦੇ ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਤੇ ਸਿੱਖ ਸੰਗਠਨਾਂ ਨੂੰ, ਇੱਥੇ ਬਹੁਤ ਭਾਈਚਾਰਕ ਆ ਸੰਗਤ ਤੇ ਪੰਗਤ ਸਾਡੇ ਪਿੰਡ ਵਿੱਚ। ਪਹਿਲਾਂ ਇੱਕ ਪੰਗਤ 'ਚ ਅਸੀਂ ਪ੍ਰਸ਼ਾਦਾ ਛਕਦੇ ਹਾਂ। ਆਹ ਮੇਰੇ ਵੀਰ ਐਸਸੀ ਵੀ ਖੜੇ ਨੇ, ਅਸੀਂ ਬੀਸੀ ਵੀ ਖੜੇ ਨੇ, ਬਰਾਬਰ ਖੜੇ ਨੇ ਤੇ ਸਾਡੇ ਭਰਾ ਨੇ ਤੇ ਸਾਡੇ ਪਿੱਛੋਂ ਇੱਕੋ ਪਿੰਡਾਂ 'ਚੋਂ ਅਸੀਂ ਆਏ ਹਾਂ ਉੱਜੜ ਕੇ।
ਜੀ ਮਾਰੋ ਆਵਾਜ਼ ਕਿਹੜੇ ਜੇ ਤੇ।
ਆ ਜਾਓ ਭਾਜੀ, ਆ ਜਾਓ, ਆ ਜਾਓ, ਆ ਵੇ ਇੱਧਰ ਆ ਕਰੋ ਜੀ।
ਆਜੋ ਭਾਜੀ,
ਆ ਵੇਖੋ, ਆ ਦੇਖੋ, ਸਾਡੇ ਸਾਰੇ ਭਰਾ ਨੇ, ਠੀਕ ਹੈ ਜੀ।
ਆਹ ਖੜੇ ਮੁੰਡੇ
ਅਸੀਂ ਪਿੱਛੋਂ ਪਾਕਿਸਤਾਨ ਉੱਜੜ ਕੇ ਆਏ ਹਾਂ, ਠੀਕ ਹੈ ਜੀ।
ਸੇਵਕ
ਸਾਰੇ ਉਦੋਂ ਬਾਅਦ ਕੋਈ ਕਿਸੇ ਦਾ ਚਾਚਾ, ਕੋਈ ਕਿਸੇ ਦਾ ਮਾਸੜ, ਸਾਡੇ ਕੁਝ ਜ਼ਿਮੀਂਦਾਰਾਂ ਨੇ ਗਰੀਬਾਂ ਦੇ ਰਿਸ਼ਤੇ ਉਸ ਟਾਈਮ ਕਰਵਾਏ ਤੇ ਗਰੀਬਾਂ ਨੇ ਜ਼ਿਮੀਂਦਾਰਾਂ ਦੇ ਇੱਕ ਆਪਦੇ ਜਾਣਕਾਰੀ 'ਚ ਕਰਵਾਏ।
ਇਧਰ ਲੈ ਆ ਗਰੀਬਾਂ।
ਤੇ ਉਦੋਂ ਬਾਅਦ ਸਾਡੇ ਸੰਗਤ ਦੇ ਪੰਗਤ ਦਾ ਐਡਾ ਸੋਹਣਾ ਬੜਾ ਵਧੀਆ ਸੰਗਮ ਸੀ। ਪਰ ਜਦੋਂ ਦਾ ਬਾਬਾ ਜੀ ਸਾਹਿਬ ਦਾ ਇੱਥੇ ਅੰਗੀਠਾ ਬਣਿਆ, ਅਸੀਂ ਕਿਹਾ ਵੀ ਚਲੋ ਗੁਰੂ ਘਰ ਦੀ ਇਹ ਉਦਾਸੀਨ ਡੇਰਾ ਹੈ ਜੀ, ਜਿਹੜਾ ਉਹ ਡੇਰਾ ਨਾ, ਉਹ ਬਾਬੇ ਸ਼੍ਰੀ ਚੰਦ ਜੀ ਦਾ ਉਦਾਸੀਨ ਡੇਰਾ, ਕਿਉਂਕਿ ਉੱਥੇ ਗ੍ਰਹਿਸਥ ਜੀਵਨ ਬਿਲਕੁਲ ਨਹੀਂ ਹੈਗਾ ਜੀ, ਕੋਈ ਰਹਿੰਦਾ ਨਹੀਂ ਸੀ। ਉਦੋਂ ਬਾਅਦ ਕੀ ਹੋਇਆ, ਬਾਬਾ ਜੀ ਨੇ ਆਪਦਾ ਪਰਿਵਾਰਵਾਦ ਪਾਲਿਆ ਜੀ। ਪਰਿਵਾਰਵਾਦ ਦੀ ਵਜ੍ਹਾ ਨਾਲ ਇੱਥੋਂ ਤੱਕ ਇਹ ਨੌਬਤ ਆ ਗਈ। ਸਾਢੇ ਸੱਤ ਕਨਾਲਾਂ ਜਗ੍ਹਾ ਜੀ, ਇਹਦੇ ਤੇ ਬਿਲਕੁਲ ਕਬਜ਼ਾ ਉਹਨਾਂ ਦਾ। ਉਹ ਇਹ ਚਾਹ ਰਹੇ ਵੀ ਇੱਥੋਂ ਅਸੀਂ ਨਾ ਨਿਕਲੀਏ ਨਾ ਕਰੀਏ। ਕਿਹੜੀ ਚੀਜ਼ ਆ, ਬੈਲਰ ਤੋਂ ਲੈ ਕੇ ਹਰ ਇੱਕ ਚੀਜ਼ ਇਹਨਾਂ ਦੇ ਕੋਲ ਹੈ ਜੀ। ਤੇ ਜਿਹੜਾ ਉਹ ਤੁਸੀਂ ਕਹਿ ਰਹੇ ਆ, ਜਿਹੜਾ ਦਾਰੂ ਪੀਤੀ ਇਹਨਾਂ ਨੇ, ਸਿਰਫ ਇੱਕ ਤੋਂ ਦੋ ਜਣੇ, ਸਾਢੇ ਦਸ ਵਜੇ ਮੈਂ ਪਾਣੀ ਦੀ ਵਾਰੀ ਲਾਉਣ ਚੱਲਿਆ ਜੀ, ਮੈਂ ਮੇਰੇ ਨਾਲ ਇੱਕ ਮੁੰਡਾ ਜੀ, ਅਸੀਂ ਆ ਕੇ ਦੋ ਜਣਿਆਂ ਨੇ ਇਹਨਾਂ ਨੂੰ ਵੇਖਿਆ। ਉਹ ਵੀ ਸਾਨੂੰ ਕੀ ਹੋਇਆ ਵੀ ਇੱਥੇ ਲਾਈਟ ਕਿਉਂ ਜਗ ਰਹੀ। ਜਦੋਂ ਅਸੀਂ ਇਹ ਚੀਜ਼ ਦੇਖੀ, ਅਸੀਂ ਆ ਕੇ ਬਾਬਾ ਜੀ ਨਾਲ ਸੰਪਰਕ ਕੀਤਾ। ਬਾਬਾ ਜੀ ਕਹਿੰਦੇ ਗਲਤੀ ਹੋ ਗਈ, ਸਾਡਾ ਰਿਸ਼ਤੇਦਾਰ ਸੀ ਕਮਲਾ ਜੇ ਉਹ। ਫਿਰ ਪਿੰਡ ਚੋਂ ਵੀ ਇੱਕ ਸੱਜਣ ਆਏ, ਉਹਨਾਂ ਨੇ ਆ ਕੇ ਕਿਹਾ ਚਲੋ ਕੋਈ ਨਹੀਂ, ਇਸ ਵਾਰ ਜਾਣ ਦਿਓ। ਮੈਂ ਕਿਹਾ ਜਾਣ ਕੇ ਉਦੋਂ ਠੀਕ ਆ। ਅਸੀਂ ਬੜੇ ਸਿੰਘਾਂ ਨੂੰ ਫੋਨ ਕੀਤਾ, ਉਹ ਨਹੀਂ ਆਏ ਉਸ ਟਾਈਮ ਸਾਢੇ ਦਸ ਵਜੇ। ਕਹਿੰਦੇ ਅਸੀਂ ਸਵੇਰੇ ਵੇਖਾਂਗੇ। ਸਵੇਰ ਦੇ ਟਾਈਮ ਕੀ ਰਹਿਣਾ ਸੀ, ਉਹਨਾਂ ਨੇ ਗੱਡੀ 'ਚ ਲੱਦਿਆ ਬਾਬਾ ਜੀ ਨੇ ਖੁਦ ਤੇ ਜਾ ਕੇ ਘੱਲੂ ਛੱਡ ਕੇ ਆਏ। ਉਹ ਸਿੰਘ ਘੱਲੂ ਦਾ ਸੀ, ਠੀਕ ਹੈ। ਫਿਰ ਉਦੋਂ ਬਾਅਦ ਕੀ ਹੋਇਆ ਜੀ, ਇਹ ਚੀਜ਼ਾਂ ਦਾ ਵਾਧਾ ਵਾਧਾ, ਫਿਰ ਉਹ ਕੋਈ ਕਮੇਟੀ ਨਹੀਂ ਸੀ ਬਣਦੇ ਰਹੇ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਕੈਮਰਾ ਨਹੀਂ ਇੱਥੇ ਚੱਲਦਾ ਵੀ ਕੱਲ੍ਹ ਨੂੰ ਕੈਮਰੇ ਰਿਕਾਰਡਿੰਗ। ਉਹ ਜਿਹੜੇ ਉਹ ਸ਼ੈੱਡ ਸਾਹਮਣੇ ਬਣੇ ਨੇ ਜੀ, ਉਹ ਸ਼ੈੱਡ ਇੱਥੇ ਇੱਕ ਬੀਬੀ ਸਾਡੇ ਮੰਨ ਲਓ ਹੈਲਥ ਸੈਂਟਰ ਦੇ ਵਿੱਚ ਡਿਊਟੀ ਕਰਦੀ ਆ, ਉਹਨੇ ਪਹਿਲੀ ਤਨਖਾਹ ਤੋਂ ਇੱਥੇ ਕਹਿੰਦੀ ਬਾਬਾ ਜੀ ਮੈਂ ਸ਼ੈੱਡ ਬਣਾ ਦੇਣੀ। ਉਹ ਸ਼ੈੱਡ ਉਹਨਾਂ ਨੇ ਬਣਾਏ ਵੀ ਸੰਗਤ ਦੀ ਵਾਸਤੇ ਵੀ ਚਲੋ ਸੰਗਤ ਆਉਂਦੀ ਜਾਂਦੀ ਹੈ, ਪਰ ਇਹਨਾਂ ਨੇ ਉੱਥੇ ਪਸ਼ੂ ਬੰਨੇ, ਉੱਥੇ ਖੁਰਲੀਆਂ ਬਣਾਈਆਂ, ਉੱਥੇ ਟਰੈਕਟਰ ਖਿਲਾਰੇ, ਉੱਥੇ ਬੈਲਰ ਬਣਾਏ।
ਖਾਲਸਾ ਜੀ ਦੇਖੋ ਕਿ ਉਧਰ ਕੰਧ ਉੱਚੀ ਕੀਤੀ, ਕੈਮਰਾ ਕਰੋ, ਉਹ ਕੰਧ ਉੱਚੀ ਕੀਤੀ ਏ ਤੇ ਇਧਰੋਂ ਜਿੱਧਰੋਂ ਕੋਈ ਰੋਕ ਨਹੀਂ ਟੋਕ ਨਹੀਂ ਕਿ ਉਧਰਲੀ ਕੰਧ ਅੱਧੀ ਇੱਧਰ ਨਹੀਂ ਸੀ ਹੋ ਸਕਦੀ, ਸਿਰਫ ਉਹੀ ਕਿ ਪਿੰਡ ਦੀ ਜਾਂ ਆਮ ਲੋਕਾਂ ਦੀ ਇੱਧਰ ਨਜ਼ਰ ਨਾ ਜਾਵੇ, ਗੇਟ ਬੰਦ ਕਰੋ, ਅਸੀਂ ਅੰਦਰ ਖਾਤੇ ਕੌਣ ਸਾਡੇ ਆਇਆ ਕੌਣ ਗਿਆ, ਉਹਦਾ ਰੀਜ਼ਨ ਇਹ ਆ, ਕਿਉਂਕਿ ਜਦੋਂ ਅਸੀਂ ਖੁੱਲ ਕੇ ਬੋਲਾਂਗੇ ਤੇ ਸਾਰੀ ਗੱਲਾਂ ਕਲੀਅਰ ਨੇ।
ਉਧਰ ਦੇਖੋ।
ਉਹ ਕੰਧ ਦੇਖੋ ਹੁਣ ਦਸ ਦਸ ਫੁੱਟ ਏ ਤੇ ਇੱਧਰ ਇਹ ਕੰਧ ਹੀ ਨਹੀਂ ਕੀਤੀ, ਜੇ ਉਹ ਪੰਜ ਫੁੱਟ ਕਰਕੇ ਇੱਧਰ ਵੀ
ਇਧਰ ਕੰਧ ਹੈ।
ਇਹ ਆਪਾਂ ਉਹ ਥੋੜੀ ਲੋਕੇਸ਼ਨ ਵੀ ਦਿਖਾ ਦਈਏ ਜਿਹੜੀ ਹੈਗੀ ਆ।
ਰੋਕ ਲਾ ਲੈਂਦੇ। ਆਓ ਸਰ,
ਆ ਜਾਓ ਭਾਈ ਪਿੰਡ ਵਾਲਿਓ। ਆਹ ਨਿਸ਼ਾਨਸਾਹਿਬ,
ਆਹ ਸਾਰਾ ਨਿਸ਼ਾਨਸਾਹਿਬ ਹੈ, ਆਹ ਨਿਸ਼ਾਨਸਾਹਿਬ ਰਹਿ ਗਿਆ।
ਆਹ ਨਿਸ਼ਾਨਸਾਹਿਬ ਰਹਿ ਗਿਆ ਇੱਥੋਂ। ਹਾਂਜੀ।
ਇੱਕ ਦੋ ਤਿੰਨ, ਆ ਲਓ ਪੱਚੀ ਫੁੱਟ ਤੇ ਆਹ ਗਾਂ ਨੱਪੀ, ਠੀਕ ਹੈ ਜੀ, ਪੱਚੀ ਤੀਹ ਫੁੱਟ ਤੇ ਆਹ ਗਾਂ ਨੱਪੀ ਹੈ ਤੇ ਫੁੱਟ ਟੋਇਆ ਸੀ, ਤੇ ਜਿੱਥੇ ਦਾਰੂ ਪੀਤੀ ਹੈ ਬਾਬਿਆਂ ਦੀ, ਚਲੋ ਉਹ ਵੀ ਤੁਹਾਨੂੰ ਥਾਂ ਵਿਖਾਈਏ।
ਬੈਕ ਸਾਈਡ ਤੇ ਦੇਖ ਲਓ ਤੁਹਾਡੇ ਕੀ ਹਾਲ ਆ, ਵੇਖੋ।
ਆ ਜਾਓ,
ਆਹ ਦੇਖੋ ਤੇ ਬਾਥਰੂਮ ਚੈੱਕ ਕਰੋ ਸਾਰੇ,
ਹੂੰ
ਚਲੋ ਜੀ, ਉਹ ਦੂਜੇ ਪਿੱਛੇ ਵੱਖਰਾ ਜੀ, ਉਹ ਜਿੱਥੇ ਦਾਰੂ ਇਹਨਾਂ ਕੀਤੀ।
ਬਾਥਰੂਮ ਚੈੱਕ ਕਰੋ। ਇੱਧਰ ਕੰਧ ਵੇਖੋ ਤੇ ਇੱਧਰ ਕੰਧ ਵੇਖੋ, ਇੱਧਰ ਪਲਸਤਰ ਵੀ ਹੋਈ ਹੈ, ਇੱਧਰ ਕਿਉਂ ਹੈ ਨਹੀਂ ਗੀ? ਆਹ ਸਾਰਾ ਕੀ ਆ, ਇੱਧਰ ਖਾਲੀ ਸਾਰਾ, ਕੋਈ ਕੈਮਰਾ ਨਹੀਂ ਚੱਲਦਾ, ਕੁਝ ਨਹੀਂ। ਇੱਥੇ ਸੇਫ ਨਹੀਂ ਹੈ ਜੀ। ਗੁਰੂ ਗ੍ਰੰਥ ਸਾਹਿਬ ਦਾ ਆਪਣਾ ਪ੍ਰਕਾਸ਼ ਚੱਲ ਰਿਹਾ, ਇੱਥੇ ਸੇਫ ਨਹੀਂ ਹੈ ਜਮਾਂ ਬਿਲਕੁਲ।
ਤਾਂ ਜੀ ਜਦੋਂ ਦਾਰੂ ਪੀ ਕੇ ਤੇ ਸੇਫ ਤਾਂ ਰਹਿਣੇ।
ਆ ਬਾਬਾ ਜੀ ਸਾਰੀ ਦਿਹਾੜੀ ਰਾਤ ਉੱਥੇ ਪੈਂਦੇ ਆ।
ਆਹ ਦੇਖੋ ਜੀ, ਆਹੀ ਕੰਧ ਹੈ, ਉਹ ਪਿੱਲਰ ਹੈ, ਉਹ ਅਗਲਾ ਪਿੱਲਰ, ਉਹ ਪਿੱਲਰ।
ਆਹ ਗੁਰੂ ਘਰ ਹੈ, ਆਹ ਗੁਰੂ ਘਰ ਹੈ, ਆਹ ਲੰਗਰ ਹਾਲ ਹੈ ਤੇ
ਆ ਗੁਰੂ ਘਰ ਆ ਗਿਆ। ਹਾਂ, ਇੱਕ ਮਿੰਟ, ਨੇੜੇ ਲਿਆ ਕੈਮਰਾ,
ਆ ਇੱਕ ਮਿੰਟ ਜੀ, ਆਹ ਪਿੱਲਰ ਹੈ ਜੀ, ਆਹ ਜਿਹੜਾ ਪਿੱਲਰ ਦਿਸ ਰਿਹਾ ਨਾ, ਇੱਥੇ ਬਹਿ ਕੇ ਦਾਰੂ ਪੀ ਰਿਹਾ।
ਕੈਮਰਾ ਨੇੜੇ ਲਿਆ ਨਾ ਤੂੰ।
ਉਹ ਮੇਨ ਗੇਟ ਗੁਰਦੁਆਰੇ ਸਾਹਿਬ ਦਾ, ਤੇ ਤੁਸੀਂ ਦੱਸ ਦਿਓ ਵੀ ਇੱਥੇ ਕਿੰਨੀ ਕੋਈ ਸੇਵਾ।
ਆ ਲੰਗਰ ਹਾਲ ਦੇ ਵਿੱਚ ਬਹਿ ਕੇ ਦਾਰੂ ਪੀਤੀ।
ਇਹ ਲੰਗਰ ਹਾਲ ਦੇ ਇੱਥੇ ਬਹਿ ਕੇ ਰਜਾਈ ਦਿੱਤੀ ਉਹਨੂੰ, ਲੰਗਰ ਦਿੱਤਾ, ਦਾਰੂ ਦਿੱਤੀ। ਆ ਵੀਡੀਓ ਜੀ। ਤੇ ਬੜੇ ਦੁੱਖ ਦੀ ਗੱਲ ਹੈ, ਬੜਾ ਅਫਸੋਸ ਹੈ ਵੀ ਆਹ ਦੇਖੋ ਜੀ,
ਇੱਥੇ ਬੈਠਾ ਹੋਇਆ ਇੱਥੇ।
ਹਾਂ ਇੱਥੇ ਬੈਠਾ ਜੀ, ਰਜਾਈ ਦਿੱਤੀ ਹੈ, ਦਾਰੂ ਪੀ ਰਿਹਾ ਬੰਦਾ, ਤੇ ਦਾਰੂ ਉਹਨੂੰ ਕਿਹਨੇ ਦਿੱਤੀ ਹੈ? ਔਰ ਇੱਥੇ ਜਿਹੜੇ ਬਾਬੇ ਨੇ ਜਾਂ ਲੰਗਰ ਪ੍ਰਸ਼ਾਦਾ ਛਕਾਉਂਦੇ ਸੀ, ਕੀ ਇਹਦਾ ਮਤਲਬ ਜੇ ਦਾਰੂ ਵਾਲੇ ਬੰਦੇ ਇੱਥੇ ਰਹਿੰਦੇ ਨੇ ਤੇ ਰਾਤ ਨੂੰ ਇੱਥੇ ਡਿਊਟੀ ਤੇ ਕੋਈ ਸਿੰਘ ਨਹੀਂ ਹੈਗਾ? ਫਿਰ ਇਹਦਾ ਮਤਲਬ ਇਹ ਘਾਟਾ ਹੈ, ਗੁਰਦੁਆਰਾ ਨਹੀਂ ਹੈਗਾ। ਫਿਰ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰੂ ਕੇ ਮਹਿਲਾਂ 'ਚ ਹੀ ਹੋਣ। ਤੇ ਮੈਨੂੰ ਤਾਂ ਸਭ ਤੋਂ ਜ਼ਿਆਦਾ ਦੁੱਖ ਹੀ ਇਸੇ ਗੱਲ ਦਾ ਹੈ, ਇਹ ਗਾਂ ਦਾ ਤੇ ਦੂਜਾ ਇਹਨਾਂ ਦੇ ਇਸ਼ੂ ਆਪਦੇ ਵੱਖਰੇ ਨੇ।
ਨਹੀਂ, ਪਰ ਤੁਸੀਂ ਦੂਸਰੇ ਪਿੰਡ ਤੋਂ ਆ ਕੇ ਇੱਥੇ, ਮਤਲਬ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਇੱਥੇ ਹੋਈ ਹੈ, ਤੇ ਪਿੰਡ ਤੋਂ ਸਾਰਾ ਉੱਥੇ ਕਿਹੜਾ ਨੇੜੇ ਨਹੀਂ ਆਇਆ।
ਸਰ ਮੈਂ ਤਾਂ ਇੱਕ ਸਿੱਖ ਹੋਣ ਦੇ ਨਾਂ ਤੇ ਮੈਨੂੰ ਤਾਂ ਜੋ ਮਰਜ਼ੀ ਇਹ ਇੱਥੇ ਮੈਂ ਬੇਅਦਬੀ ਨਹੀਂ ਬਰਦਾਸ਼ਤ ਕਰ ਸਕਦਾ ਜੀ। ਮੈਂ ਤਾਂ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਨਾ ਕਿ ਇੱਥੇ ਆ ਕੇ ਸੰਗਿਆਨ ਲਓ, ਇੱਦਾਂ ਨਾ ਕਰੋ। ਅੱਜ ਵੀ ਜਦੋਂ ਇੱਕ ਪੱਤਰਕਾਰ ਆਏ ਹੋਏ ਸੀ ਤੇ ਇੱਥੇ ਕੋਈ ਸਿੰਘ ਹੀ ਹੋਰ ਹੈ ਨਹੀਂ ਸੀ, ਇਕੱਲਾ ਬਾਬਾ ਪਾਠ ਕਰ ਰਿਹਾ, ਅਖੰਡ ਪਾਠ ਸਾਹਿਬ ਰੱਖਿਆ। ਇਹ ਮੇਰੀ ਵਿਦ ਰਿਕਾਰਡ ਗੱਲ ਹੋਈ ਜੀ ਉਹਨਾਂ ਨਾਲ। ਸੋ ਦੁੱਖ ਦੀ ਗੱਲ ਹੈ ਜੀ, ਇਸੇ ਕਰਕੇ ਤਾਂ ਬੇਅਦਬੀਆਂ ਹੋ ਰਹੀਆਂ ਨੇ। ਜੇ ਪਿੰਡ ਉੱਥੇ ਖੜਾ ਤੇ ਉੱਥੇ ਢਾਣੀ ਬਣਾ ਕੇ ਖੜੇ ਨੇ, ਮਸਲਾ ਤਾਂ ਗੱਲ ਤਾਂ ਗੁਰੂ ਦੀ ਹੈ, ਕਿਸੇ ਨਾਲ ਸਾਡਾ ਵੈਰ ਥੋੜ੍ਹਾ। ਅਸੀਂ ਵੈਰ ਕਮਾਉਣ ਨਹੀਂ ਆਏ, ਅਸੀਂ ਗੁਰੂ ਦੀ ਗੱਲ ਕਰਨ ਆਏ ਹਾਂ ਔਰ ਹੋਕਾ ਦਿੰਦੇ ਰਹਾਂਗੇ। ਇਹ ਸੋ ਬਹੁਤ ਦੁੱਖ ਦੀ ਗੱਲ ਹੈ ਵੀ ਆਹ ਹੁਣ ਤੁਸੀਂ ਸਾਰੇ ਹਾਲਾਤ ਦੇਖ ਲਓ ਵੀ ਕੀ ਸੀਗਾ ਇਹ।
ਹੂੰ ਬਿਲਕੁਲ।
ਤੇ ਇਹਦੋਂ ਅੱਤ ਨਿੰਦਨੀ ਗੱਲ ਨਹੀਂ। ਤਾਂ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਤੁਰੰਤ ਸੰਗਿਆਨ ਲਵੇ ਸਖਤ, ਕਿਸੇ ਦਾ ਲਿਹਾਜ਼ ਨਾ ਕਰੇ, ਜਿਹੜੀ ਧਿਰ ਵੀ ਗਲਤ ਹੈ ਉਹਨੂੰ ਗਲਤ ਕਹਿ ਦਿਓ। ਉਹ ਇਹਦੋਂ ਮਾੜੀ ਗੱਲ ਨਹੀਂ ਹੋ ਸਕਦੀ। ਗੁਰੂ ਘਰਾਂ 'ਚ ਦਾਰੂਆਂ ਦੇ ਹਾਤੇ ਬਣੇ ਹੋਏ ਨੇ, ਮਰੀਆਂ ਗਾਵਾਂ ਨੱਪੀਆਂ ਜਾ ਰਹੀਆਂ ਨੇ, ਸਿੰਘ ਡਿਊਟੀ ਤੇ ਹੈ ਨਹੀਂ, ਇੱਥੇ ਦਾਰੂ ਪੀਤੀ ਜਾ ਰਹੀ, ਉਧਰ ਦੇਖੋ ਰਾਖੀ ਹੈ ਨਹੀਂ।
ਅਗਲੇ ਬੰਨੇ।
ਜੇ ਗੁਰੂ ਸਾਹਿਬ ਦੇ ਸਰੂਪ ਨੂੰ ਕੋਈ ਵੀ ਨੁਕਸਾਨ ਜਿਵੇਂ ਬੇਅਦਬੀਆਂ ਦਾ ਸਾਡੇ ਮਸਲੇ ਚੱਲਿਆ ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ? ਫਿਰ ਪਿੱਛੋਂ ਅਸੀਂ ਕਹਾਂਗੇ ਕਿ ਬੇਅਦਬੀ ਹੋ ਗਈ, ਬੇਅਦਬੀ ਤੇ ਬੇਅਦਬੀ ਤਾਂ ਹੋ ਰਹੀ ਹੈ, ਤੁਸੀਂ ਕਰ ਰਹੇ ਹੋ, ਅੰਦਰ ਬੈਠੇ ਦਾਰੂ ਪਿਆ ਰਹੇ ਹੋ, ਲੰਗਰ ਦੇ ਰਹੇ ਹੋ। ਹਾਂਜੀ ਕਿਵੇਂ ਜੀ?
ਇਹ ਜੋੜੇ ਲਾ ਕੇ ਆਏ,
ਨਹੀਂ ਨਹੀਂ ਲਾ ਕੇ ਗਏ
ਨਹੀਂ ਨਹੀਂ, ਉਹ ਤਾਂ ਲਾ ਕੇ
ਉਹ ਤਾਂ
ਸੀ।
ਜੀ, ਲਾ ਕੇ
ਲਾ ਕੇ ਗਏ।
ਬਸ ਇੱਥੇ ਆ।
ਨਾਲੇ ਉਹ ਲੰਗਰ ਹਾਲ ਤੱਕ ਉਹਨਾਂ ਦੇ ਜੋੜੇ ਗਏ ਹੋਏ ਨੇ, ਉਹ ਨਹੀਂ ਕੋਈ ਗੱਲ ਹੈਗੀ
ਹਾਂਜੀ ਹਾਂਜੀ
ਉਹ ਜੋੜੇ ਤਾਂ ਪਹਿਲਾਂ ਹੀ ਪਿਆ, ਅਸੀਂ ਤਾਂ ਆਪਦੇ ਲਾ ਕੇ ਗਏ।
ਇੱਥੇ ਦਾਰੂ ਪੀਤੀ। ਹਾਂ ਹਾਂ। ਸੋ ਬੜੀ ਦੁੱਖ ਦੀ ਗੱਲ ਹੈ ਜੀ। ਔਰ ਮੇਰੀ ਪੰਚਾਇਤ ਨੂੰ ਤੇ ਪਿੰਡ ਨੂੰ ਵੀ ਬੇਨਤੀ ਵੀ ਇਹਨੂੰ ਸਖਤੀ ਨਾਲ ਲਓ। ਇਹ ਸਾਰੀਆਂ ਚੀਜ਼ਾਂ ਚੰਗੀਆਂ ਨਹੀਂ, ਇਹ ਪਿੰਡ ਦੇ ਲਈ ਵੀ ਬੁਰੇ ਲਈ ਨੇ ਤੇ ਸਾਡੇ ਆਤਮਾ ਨੂੰ ਆਪਸ ਵਿੱਚ ਐਂਡ ਤੇ ਝੰਜੋੜ ਕੇ ਰੱਖ
ਸਹੀ ਹੈ ਜੀ।
ਨਹੀਂ, ਬਿਲਕੁਲ ਅਸੀਂ ਨਾ
ਦੇਣਗੀਆਂ ਗੱਲਾਂ।
ਅਣਗਹਿਲੀ
ਇਸ ਬੇ
ਹਾਂ
ਦਾ ਨਤੀਜਾ ਸਰਪੰਚ ਸਾਹਿਬ।
ਹਾਂ ਬਿਲਕੁਲ ਅਣਗਹਿਲੀ ਦਾ ਨਤੀਜਾ, ਇਸ ਬੇਅਦਬੀ ਨੂੰ ਕਿਸੇ ਹੋਰ ਨਾਲ ਨਾ ਜੋੜ ਕੇ ਦੇਖਿਆ ਜਾਵੇ।
ਹੂੰ
ਇਹ ਬੇਅਦਬੀ ਹੋਈ ਆ, ਹੋਰ ਕੋਈ ਮੁੱਦਾ ਨਾ, ਜੋ ਇਸ ਗੱਲ ਤੇ ਗੱਲ ਆ ਉਸ ਟੌਪਿਕ ਤੇ ਆਪਾਂ ਗੱਲ ਕਰੀ ਜਾਵੇ ਕਿ ਇਹ ਬੇਅਦਬੀ ਹੈ ਕਿ ਨਹੀਂ ਹੈ।
ਹਾਂ ਵੀ ਇਹਨੂੰ ਹੋਰ ਕੋਈ ਇਸ਼ੂ ਨਾ ਬਣਾਇਆ ਜਾਏ ਬਸ। ਹਾਂ ਬਿਲਕੁਲ
ਵੀ ਨਿਸ਼ਾਨ ਸਾਹਿਬ ਦੇ ਨੇੜੇ ਕਿ ਇਹ ਆਪਾਂ ਗਾਂ ਨੱਪੀ ਆ, ਇਹ ਬੇਅਦਬੀ ਹੈ ਕਿ ਨਹੀਂ, ਜੇ ਮਾਫੀਯੋਗ ਹੈ ਕਿ ਨਹੀਂ।
ਇੱਥੇ ਕੋਈ ਸਿੰਘ ਨਹੀਂ ਰਹਿ ਰਿਹਾ ਹੈਗਾ।
ਇੱਕ ਕਿਸੇ ਬੱਚੇ ਤੋਂ ਇਹ ਗੱਲ ਕਹਿ ਰਿਹਾ, ਗੱਲ ਠੀਕ ਆ, ਇੱਕ ਗਾਂ ਦਾ ਉਹਨਾਂ ਘਰੇ ਆ, ਗਾਂ ਆਪਦੀ ਘਰ ਦੀ ਗਾਂ ਉਹਦਾ, ਚਲੋ ਜੇ ਮਰ ਵੀ ਗਿਆ ਉਸ ਗੱਲ ਨੂੰ, ਕੀ ਇਹਨਾਂ ਨੇ ਆ ਕੇ ਇਹ ਗੱਲ ਪੁੱਛੀ ਨਹੀਂ ਵੀ ਸਾਡਾ ਗਾਂ ਦਾ ਬੱਚਾ ਕਿੱਧਰ ਗਿਆ ਜਾਂ ਕਿੱਥੇ ਨੱਪਿਆ ਜਾਂ ਕੀ ਗੱਲਬਾਤ ਆ?
ਸਾਡੇ ਕੁਝ ਮੈਂਬਰਾਂ
ਨਾਲੇ ਨਾਲੇ ਸਾਰੇ ਘਰ ਦੇ ਉਹ ਮੈਂਬਰ ਆ, ਸਾਰੇ ਕਹਿ ਰਹੇ ਆ, ਜਿਹੜੇ ਘਰ ਦੇ ਉਹਨਾਂ ਦੇ ਹੈ ਆ ਲੇਡੀਜ਼, ਉਹ ਕਹਿ ਰਹੀਆਂ ਵੀ ਬਾਬਾ ਜੀ ਮੌਕੇ ਤੇ ਹੈ ਨਹੀਂ ਸੀ, ਚਲੋ ਬਾਬਾ ਜੀ ਦਾ ਕੋਈ ਕਸੂਰ ਨਹੀਂ, ਅਸੀਂ ਮੌਕੇ ਤੇ ਸੀਗੇ, ਠੀਕ ਆ। ਚਲੋ ਉਹਨਾਂ ਨੇ ਅੰਮ੍ਰਿਤ ਛਕਿਆ, ਕੀ ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਸੀ ਕਿ ਇੱਥੇ ਬੇਅਦਬੀ ਹੋ ਰਹੀ ਆ, ਵੀ ਇੱਥੇ ਨੱਪ ਰਹੇ ਉਹਨਾਂ ਸਾਹਮਣੇ? ਉਹ ਆਪ ਮੰਨ ਰਹੇ ਆ ਇਸ ਗੱਲ ਨੂੰ। ਅਸੀਂ ਤਾਂ ਅਸੀਂ ਤਾਂ ਕਹੇ ਬਾਬਾ ਜੀ ਵੀ ਇੱਥੇ ਆ, ਪਰ ਉਹ ਕਹਿ ਰਹੇ
ਬੱਚਿਆਂ ਨੇ ਨੱਪਤੀ। ਬੱਚੇ ਕੀ ਪੰਜ ਸਾਲ ਦਸ ਸਾਲ ਦਾ ਬੱਚਾ ਉੱਤੇ ਲੂਣ ਪਾਊਗਾ, ਉੱਤੇ ਚਾਦਰ ਦੇਊਗਾ? ਪੰਜ ਸੱਤ ਦਸ ਸਾਲ ਦਾ ਬੱਚਾ। ਖੁਦ ਖੁਦ ਬਾਬਾ ਜੀ ਔਰ ਦੋਵੇਂ ਭਰਾ ਉੱਥੇ ਸੀ, ਉਹਨਾਂ ਨੇ ਨੱਪੀ, ਅਸੀਂ ਤੇ ਉਹਨਾਂ ਦੇ ਫਿਰ ਬਾਬਾ ਜੀ ਨੇ ਖੁਦ ਕਿਹਾ ਸਾਡੇ ਤੋਂ ਗਲਤੀ ਹੋ ਗਈ, ਵੀਡੀਓ ਆ।
ਨਾ ਕੈਮਰੇ ਚੱਲਦੇ ਨਾ ਸੁਰੱਖਿਆ।
ਬਾਬਾ ਜੀ ਨੇ ਇੱਥੇ ਪੰਜ ਪਾਣੀ ਦੇ ਵਿੱਚ ਮੰਨਿਆ ਚੈਨਲ ਦੇ ਵਿੱਚ ਵੀ ਸਾਡੇ ਤੋਂ ਗਲਤੀ ਹੋ ਗਈ ਹੈ।
ਜਥੇਦਾਰ ਜੀ, ਸਾਡੀ ਇੱਕ ਰਿਕੁਐਸਟ ਹੈ ਵੀ ਜਿਹੜਾ ਪੁਰਾਣਾ ਸਾਡਾ ਬਣਿਆ ਹੋਇਆ ਉਹ ਉੱਥੇ ਡਿਸਪੈਂਸਰੀ, ਉਹ ਨਾਲ ਜ਼ਰੂਰ ਵਿਖਾਈ ਜਾਵੇ। ਕਿਸੇ ਚੈਨਲ ਵਾਲਿਆਂ ਨੇ ਨਹੀਂ ਵਿਖਾਈ ਉਹ ਵੀ ਚਾਲੀ ਅਸੀਂ ਭਾਵੇਂ ਨੱਪੀ ਆ, ਬਣੀ ਤਾਂ ਹੈ ਨਾ ਥਾਂ, ਸਰਕਾਰ ਨੇ ਉਹਨੂੰ ਪੰਚਾਇਤ ਨੇ ਦਿੱਤਾ। ਉਹ ਜਿਹੜਾ ਉਹ ਸਾਹਮਣੇ ਡਿਸਪੈਂਸਰੀ ਆ, ਮੈਂ ਦਵਾਈ ਲੈਂਦਾ ਰਿਹਾ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਉੱਥੇ, ਨਿਗਾਹ ਜਿਹਾ ਹੁੰਦਾ, ਮੈਨੂੰ ਚੇਤਾ ਆ ਗਿਆ ਵੇਖ ਕੇ।
ਉਹ ਕੰਡਮ ਹੋ ਗਈ ਫਿਰ ਇੱਥੇ ਬਾਤੇ ਲਾਇਬ੍ਰੇਰੀ 'ਚ।
ਉਹਦਾ ਸੀਨ ਜ਼ਰੂਰ ਵਿਖਾਇਓ, ਜਿਹੜੀ ਹੈਗੀ ਆ ਹਕੀਕਤ ਆ ਜਿਹੜੀ।
ਮੇਨ ਤੇ ਆ ਵੀ ਬੇਅਦਬੀ ਦਾ ਮੁੱਦਾ, ਬੇ ਡਿਸਪੈਂਸਰੀ ਚਲੋ ਇੱਕ ਬਾਅਦ ਦੀ ਗੱਲ ਆ, ਬੇਅਦਬੀ ਹੋਈ ਉਹ ਨਹੀਂ ਅਸੀਂ ਜਾ ਸਕਦੇ, ਬੇਅਦਬੀ ਹੋਈ ਜਿਹੜੀ ਉਹ ਨਹੀਂ, ਗੁਰੂ ਤੋਂ ਉੱਤੇ ਕੋਈ ਨਹੀਂ ਹੈਗਾ। ਫਿਰ ਅੰਗੀਠਾ ਸਾਹਿਬ ਇੱਥੇ ਆ, ਅੰਗੀਠਾ ਸਾਹਿਬ ਦੇ ਉੱਤੇ ਸਰੂਪ ਹੈ ਇਹ ਮਹਾਰਾਜ ਦੇ, ਉਹ ਕੀ ਇਹ ਜਾਇਜ਼ ਆ? ਉਹ ਵੀ ਗਲਤ।
ਉਹ ਦੂਜੀ ਪੰਚਾਇਤ ਵਾਲੇ।
ਬਿਨ ਸ਼ਬਦ।